ਪੰਜਾਬ ਦੇ ਪਾਣੀਆਂ ਦੇ ਉੱਪਰ ਜਿਹੜਾ ਡਾਕਾ ਪਿਆ ਔਰ ਜਿਸ ਤਰੀਕੇ ਦੇ ਨਾਲ ਸਰਕਾਰ ਉਹਨੂੰ ਹੈਂਡਲ ਕਰ ਰਹੀ ਹੈ ਆਪਣੇ ਤੌਰ ਤੇ, ਆਲ ਪਾਰਟੀ ਮੀਟਿੰਗ ਸੱਦੀ ਹੈ, ਫਿਰ ਵਿਧਾਨ ਸਭਾ ਦਾ ਸੈਸ਼ਨ ਵੀ ਸੱਦ ਲਿਆ, ਤੁਸੀਂ ਕਿਵੇਂ ਦੇਖਦੇ ਹੋ ਇਸ ਧੱਕੇਸ਼ਾਹੀ ਨੂੰ ਤੇ ਜਿਸ ਤਰੀਕੇ ਨਾਲ ਭਗਵੰਤ ਮਾਨ ਉਸ ਚੀਜ਼ ਨੂੰ ਹੈਂਡਲ ਕਰ ਰਹੇ?
ਇਹ ਬਿਲਕੁਲ ਟੋਟਲੀ ਡਰਾਮਾ ਜਿਹਦਾ ਕੋਈ ਐਕਚੁਅਲੀ ਇਫੈਕਟ ਨਹੀਂ ਹੈ, ਕਿਉਂਕਿ ਮੈਨੂੰ ਕੱਲ ਦੀ ਟੋਨ, ਕਿਉਂਕਿ ਕੱਲ ਤਾਂ ਮੈਨੂੰ ਲੱਗਦਾ ਸੀ ਭਗਵੰਤ ਮਾਨ ਬੜਕਾਂ ਮਾਰਦਾ, ਅੱਜ ਮੈਨੂੰ ਲੱਗਦਾ ਵੀ ਕੁਝ ਹੋਰ ਹੀ ਮਾਰਦਾ। ਭਗਵੰਤ ਮਾਨ ਜੀ ਕੱਲ ਡੈਮ ਤੇ ਚਲੇ ਗਏ, ਉੱਥੇ ਜਿੰਦਾ ਜੁੰਦਾ ਲੈ ਗਏ, ਨਾਲ ਇਹਨਾਂ ਦੇ ਹਰਜੋਤ ਬੈਂਸ ਵੀ ਸੀਗੇ। ਅੱਛਾ, ਪੁਲਿਸ ਲਾਤੀ। ਉਹਦੇ ਤੋਂ ਬਾਅਦ ਕਿਸੇ ਪੱਤਰਕਾਰ ਨੇ ਪੁੱਛਿਆ ਵੀ ਸੀਐਮ ਸਾਹਿਬ ਤੁਸੀਂ ਕਿੱਥੇ ਆਏ ਆ? ਕਹਿੰਦੇ ਮੈਂ ਤਾਂ ਜਦੋਂ ਜਿੱਦਾਂ ਜੱਟ ਬੰਨਿਆਂ ਤੇ ਗੇੜਾ ਗੂੜਾ ਮਾਰਨ ਆਇਆ ਹੁੰਦਾ, ਦੇਖਦਾ ਹੁੰਦਾ ਕਿਤੇ ਮਾੜੀ ਮੋਟੀ ਮੋਰੀ ਮਾਰੀ ਤੇ ਨਹੀਂ ਰਹਿੰਦੀ। ਅੱਛਾ, ਮੋਰੀਆਂ ਤੇ ਇਹਦੇ 'ਚ ਦੋ ਆ। ਕੱਲ ਦੀ ਟੋਨ ਤੇ ਅੱਜ ਦੀ ਟੋਨ ਦੇ ਵਿੱਚ ਜ਼ਮੀਨ ਅਸਮਾਨ ਦਾ ਹੀ ਫਰਕ ਮੈਂ ਦੇਖਿਆ। ਇਹ ਕੋਈ ਬਹੁਤ ਵੱਡੀ ਆਪਾਂ ਕਹੀਏ ਨਾ ਵੀ ਹਾਂ ਵੀ ਅੱਜ ਆਲ ਪਾਰਟੀ ਮੀਟਿੰਗ ਹੋ ਗਈ ਤਾਂ ਪਤਾ ਨਹੀਂ ਇਹਦੇ 'ਚ ਕੀ ਹੋਇਆ। ਹੁਣ ਅਸੀਂ ਕਰਨਾ ਕੀ ਹੈ ਬਈ?
ਇਹ ਫਰਜ਼ ਵੀ ਸੀ, ਸਿਆਸੀ ਮਜਬੂਰੀ ਵੀ ਸੀ।
ਜਦੋਂ ਪੰਜਾਬ ਖੜਾ ਹੋ ਜਾਂਦਾ ਤੇ ਫਿਰ ਪੋਲੀਟੀਕਲ ਪਾਰਟੀਆਂ ਉਹਦੇ ਤੋਂ ਭੱਜਣਗੀਆਂ ਕਿੱਦਾਂ?
ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿ ਰਿਹਾ ਕਿ ਹਰਿਆਣੇ ਦਾ ਕੋਟਾ ਪੂਰਾ ਹੋ ਗਿਆ ਸੀ ਪਾਣੀ ਦਾ, ਫਿਰ ਕਹਿੰਦੇ ਉਹਨਾਂ ਨੂੰ ਲੋੜ ਸੀਗੀ 1700 ਕਿਊਸਿਕ ਪਾਣੀ ਦੀ, ਪਰ ਅਸੀਂ ਦੇ 4000 ਰਹੇ ਸੀ। ਇੱਕ ਪਾਸੇ ਕਹਿੰਦੇ ਕਿ ਅਸੀਂ ਇੱਕ ਬੂੰਦ ਵਾਧੂ ਨਹੀਂ ਦੇਣੀ, ਦੂਜੇ ਪਾਸੇ 4000 ਕੋਟਾ ਪੂਰਾ ਹੋਣ ਦੇ ਬਾਵਜੂਦ ਵੀ ਦੇਈ ਜਾਂਦੇ ਆ।
ਨਹੀਂ, ਡੈਮ ਸੇਫਟੀ ਕਾਨੂੰਨ ਬਣਿਆ, ਉਹਦੇ ਤੋਂ ਬਾਅਦ ਇਹ ਪਹਿਲੀ ਵਾਰੀ ਹੋਇਆ ਸਾਡੀ ਧੌਣ ਦੇ ਉੱਤੇ ਗੋਡਾ ਰੱਖਿਆ ਗਿਆ, ਕਿਉਂਕਿ ਰਾਤ ਨੂੰ ਅੱਧੀ ਰਾਤ ਨੂੰ ਡਾਇਰੈਕਟਰ ਬਦਲਿਆ ਗਿਆ, ਸਾਡੇ ਪਹਿਲਾਂ ਮੈਂਬਰ ਘਟਾਏ ਗਏ। ਅੱਛਾ, ਇਹ ਜਿਹੜਾ ਬੋਰਡ ਆ ਇਹਨੂੰ ਕਾਨੂੰਨ ਅਧਿਕਾਰ ਹੀ ਨਹੀਂ ਦਿੰਦਾ ਪਾਣੀ ਦੀ ਵੰਡ ਦਾ, ਤੇ ਉਹਨਾਂ ਨੇ ਅਲਾਟਮੈਂਟ ਵੀ ਕਰ ਦਿੱਤੀ।
ਲੋਕ ਵੀ ਸ਼ੱਕ ਇਸ ਚੀਜ਼ ਤੇ ਕਰ ਸਕਦੇ ਆ ਭਗਵੰਤ ਮਾਨ ਤੇ ਜਾਂ ਉਹਨਾਂ ਦੀ ਦਿੱਲੀ ਵਾਲੀ ਟੀਮ ਤੇ, ਕਿਉਂਕਿ ਪੰਜਾਬ ਦੇ ਵਿੱਚ ਇਹ ਧਾਰਨਾ ਬਣ ਚੁੱਕੀ ਹੈ ਕਿ ਸਹੀ ਮਾਇਨੇ 'ਚ ਸਰਕਾਰ ਜਿਹੜੇ ਉਹ ਦਿੱਲੀ ਵਾਲੇ ਚਲਾ ਰਹੇ ਆ, ਪਰ ਦਿੱਲੀ ਵਾਲਾ ਇਸ ਮਸਲੇ ਤੇ ਨਾ ਕੋਈ ਕੇਜਰੀਵਾਲ ਬੋਲਿਆ, ਨਾ ਕੋਈ ਸੰਦੀਪ ਪਾਠਕ ਬੋਲਿਆ, ਨਾ ਕੋਈ ਹੋਰ ਬੰਦਾ ਬੋਲਿਆ। ਬੇਸ਼ੱਕ ਧੱਕਾ ਬੀਜੇਪੀ ਨੇ ਕੀਤਾ।
ਨਹੀਂ ਰਾਦਰ ਉਹ ਬੋਲੇ ਨਹੀਂ, ਉਹ ਬੋਲੇ ਤਾਂ ਹੈਗੇ ਆ, ਪਰ ਬੋਲੇ ਪੰਜਾਬ ਦੇ ਖਿਲਾਫ ਆ।
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਜਿਹਦੀ ਪੋਲ ਡੀਜੀਪੀ ਸਾਹਿਬ ਨੇ ਖੁਦ ਖੋਲਤੀ, ਉਹ ਕਹਿੰਦੇ ਕਿ ਸਾਡੇ ਕੋਲੇ ਐਨਡੀਪੀਐਸ ਐਕਟ ਦੇ ਵਿੱਚ ਪ੍ਰੋਵੀਜ਼ਨ ਹੀ ਹੈ ਨਹੀਂ, ਸਾਡੇ ਕੋਲੇ ਕੋਈ ਗੱਲ ਹੀ ਹੈ ਨਹੀਂ ਗੀ ਕਿ ਅਸੀਂ ਕਿਸੇ ਦਾ ਘਰ ਢਾਹ ਦਈਏ। ਸਰਕਾਰ ਕਹਿੰਦੇ ਕਿ ਅਸੀਂ ਨਸ਼ਾ ਤਸਕਰਾਂ ਦਾ ਘਰ ਢਾਹ ਰਹੇ ਹਾਂ, ਡੀਜੀਪੀ ਸਾਹਿਬ ਕਹਿੰਦੇ ਕਿ ਅਸੀਂ ਨਸ਼ਾ ਤਸਕਰਾਂ ਦੇ ਨਹੀਂ ਘਰ ਢਾਹ ਰਹੇ, ਉਹ ਤਾਂ ਜਿਨ੍ਹਾਂ ਨੇ ਸ਼ਾਮਲਾਟ ਜ਼ਮੀਨਾਂ ਤੇ ਬਣਾਇਆ ਹੈ ਘਰ, ਉਹਨਾਂ ਦੇ ਢਾਹ ਰਹੇ।
ਦੇਖੋ, ਅਸਲੀ ਗੱਲ ਹੈ, ਮੈਂ ਫਿਰ ਕਹਿੰਦਾ, ਇਹ ਬੇਸਿਕਲੀ ਕੰਟੈਂਟ ਤਿਆਰ ਕਰਦੇ ਆ। ਇਹਨਾਂ ਨੂੰ ਸਰਕਾਰ ਚਲਾਉਣ ਦਾ ਮਤਲਬ ਨਹੀਂ ਹੈ, ਇਹਨਾਂ ਨੂੰ ਸੋਸ਼ਲ ਮੀਡੀਆ ਚਲਾਉਣ ਦਾ ਮਤਲਬ ਹੈ। ਮੈਂ ਵੀ ਇੱਕ ਦਿਨ ਇੱਕ ਨਾ ਵੀਡੀਓ ਦੇਖੀ, ਉਹਦੇ ਵਿੱਚ ਨਾ ਇੱਕ ਬਜ਼ੁਰਗ ਬਹੁਤ ਗਰੀਬ ਤੇ ਲਾਚਾਰ, ਹੋ ਸਕਦਾ ਮੁੰਡਾ ਕਿਤੇ ਗੜਬੜ ਕੀਤੀ ਹੋਵੇ, ਉਹਦਾ ਬਹੁਤ ਛੋਟਾ ਜਿਹਾ ਤੇ ਗਰੀਬੜਾ ਜਿਹਾ ਘਰ ਸੀ।
ਸਹੀ ਹੈ।
ਯਾਰ ਇਹ ਢਾਹ ਦੇਣਾ, ਕਿਸੇ ਦੀ ਛੱਤ ਢਾਹ ਦੇਣਾ, ਤੁਸੀਂ ਦੇ ਨਹੀਂ ਸਕਦੇ, ਸਿਰਫ ਤੇ ਸਿਰਫ ਇਸ ਗੱਲ ਲਈ ਵੀ ਤੁਹਾਡੀ ਇੱਕ ਵੀਡੀਓ ਬਣ ਜਾਵੇ, ਤੁਸੀਂ ਲੋਕਾਂ ਨੂੰ ਦਿਖਾ ਸਕੋ।
ਜੇ ਵੀਡੀਓ ਬਣਾਉਣੀ ਆ, ਇੰਦਰਜੀਤ ਦਾ ਘਰ ਢਾਹ ਦਿਓ, ਰਾਜਜੀਤ ਦਾ ਢਾਹ ਦਿਓ, ਸਰਪੰਚ ਰਾਣੋ ਦਾ ਢਾਹ ਦਿਓ, ਜਗਦੀਸ਼ ਭੋਲੇ ਦਾ ਢਾਹ ਦਿਓ, ਹੋਰ ਬੜੇ ਨੇ।
ਔਰ ਨਹੀਂ, ਬਹੁਤ ਕੁਛ ਆ, ਬਹੁਤ ਕੁਛ ਆ। ਮੇਰੇ ਹਲਕੇ ਦੇ ਵਿੱਚ ਇੱਕ ਜਿਹੜਾ ਨਸ਼ਾ ਛਡਾਊ ਕੇਂਦਰ ਹੈ, ਉਹਦੇ ਵਿੱਚੋਂ ਮੈਨੂੰ ਮੇਰਾ ਖਿਆਲ ਮਹੀਨਾ ਲੱਗਿਆ ਉਹਦੀ ਜੜ੍ਹ ਤੱਕ ਪਹੁੰਚਣ ਨੂੰ ਵੀ ਥੱਲੇ ਉਹ ਸਿਸਟਮ ਕਿੰਨਾ ਗਲ ਗਿਆ ਤੇ ਕਿੰਨਾ ਖੋਖਲਾ ਹੋ ਗਿਆ।
ਗਲ ਗਿਆ, ਬਿਲਕੁਲ ਠੀਕ।
ਤੇ ਅਲਟੀਮੇਟਲੀ ਉੱਥੋਂ 107 ਬੱਚੇ ਰੈਸਕਿਊ ਹੋਏ ਆ। ਉਹ ਕੁੱਟਦੇ ਵੀ ਸੀ, ਉਹ ਮਿਸਯੂਜ਼ ਵੀ ਕਰਦੇ ਸੀ, ਉਹ ਕਈ ਕੁਝ ਕਰਦੇ ਸੀ ਔਰ ਇਲੀਗਲ ਸੀਗਾ। ਔਰ ਇਹ ਵੀ ਇਲਜ਼ਾਮ ਲੱਗੇ ਵੀ ਉੱਥੇ ਇੱਕ ਆਮ ਆਦਮੀ ਪਾਰਟੀ ਦਾ ਲੀਡਰ ਹੈ, ਉਹਨੂੰ ਉਹ 5 ਲੱਖ ਜਾਂ 10 ਲੱਖ ਰੁਪਈਆ ਮਹੀਨੇ ਦਾ ਉਹਨੂੰ ਚਲਾਉਣ ਲਈ ਦਿੰਦੇ ਸੀ। ਯਾਰ ਅਸਲੀ ਕੰਮ ਤਾਂ ਆਹ ਕਰਨ ਵਾਲਾ ਹੈ।
ਥੋੜ੍ਹੇ ਦਿਨ ਹੋਏ ਆ, ਇੱਕ ਹੋਰ ਵਿਜ਼ਿਟ ਕੀਤਾ ਸੀਗਾ, ਉਹ ਚੰਗਾ ਜਿਹੜਾ ਹੈਗਾ ਉਹ ਚਲਾਉਂਦੇ ਆ ਨਸ਼ਾ ਛਡਾਊ ਕੇਂਦਰ। ਉਹਦੇ ਵਿੱਚ ਮੈਨੂੰ ਇੱਕ ਗੱਲ ਹੋਰ ਪਤਾ ਲੱਗੀ ਆ, ਮੈਨੂੰ ਐਗਜ਼ੈਕਟਲੀ ਨਹੀਂ ਪਤਾ, ਪਰ ਉਹ ਕਹਿੰਦੇ ਵੀ ਪੰਜਾਬ ਲਈ ਪ੍ਰਿਸਕ੍ਰਾਈਬਡ ਹੀ ਇੱਕ ਇਹੋ ਜਿਹਾ ਸਾਲਟ ਹੈਗਾ, ਨਾਰਮਲੀ ਬਾਕੀ ਸੂਬਿਆਂ ਲਈ ਸਿਰਫ ਇੱਕ ਸਿੰਗਲ ਸਾਲਟ ਆ ਤੇ ਪੰਜਾਬ ਲਈ ਉਹ ਡਬਲ ਸਾਲਟ ਆ। ਜਿਹੜਾ ਦੂਸਰਾ ਸਾਲਟ ਆ, ਉਹ ਜੇ ਬੱਚੇ 6 ਮਹੀਨੇ ਉਸ ਗੋਲੀ ਨੂੰ ਲਗਾਤਾਰ ਖਾ ਲੈਣਗੇ ਤੇ ਉਹ ਨਪੁੰਸਕ ਹੋ ਜਾਣਗੇ।
ਤੁਹਾਡੇ ਦੋਸਤ, ਤੁਹਾਡੇ ਮਿੱਤਰ ਭਾਰਤ ਭੂਸ਼ਣ ਆਸ਼ੂ ਲੁਧਿਆਣੇ ਤੋਂ ਜਿਮਨੀ ਚੋਣ ਲੜ ਰਹੇ ਹੈ, ਕੱਲ ਵੀ ਤੁਸੀਂ ਉੱਥੇ ਸੀਗੇ, ਤਾਂ ਕੀ ਰਿਸਪੌਂਸ ਲੁਧਿਆਣਾ ਜਿਮਨੀ ਚੋਣ ਦਾ ਲੱਗ ਰਿਹਾ ਤੁਹਾਨੂੰ?
ਲੋਕਾਂ ਦੇ ਵਿੱਚ ਰਿਸਪੌਂਸ ਬਹੁਤ ਵਧੀਆ। ਹਾਂ ਠੀਕ ਆ ਵੀ ਇਹ ਬੇਸਿਕਲੀ ਡਰਾਉਂਦੇ ਵੀ ਆ, ਧਮਕਾਉਂਦੇ ਵੀ ਆ, ਪਰਚੇ ਵੀ ਦਰਜ ਕਰਦੇ ਆ, ਕਿਉਂਕਿ ਮੈਨੂੰ ਕੱਲ੍ਹ ਵੀ ਪਤਾ ਲੱਗਾ ਕਿ ਕੁਝ ਪਰਚੇ ਇੱਦਾਂ ਦੇ ਦਰਜ ਕਰਕੇ ਰੱਖੇ ਹੋਏ ਆ ਵੀ ਜਿਹੜਾ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਇਫੈਕਟਿਵ ਲੀਡਰ ਹੋਣਗੇ ਉਹਨਾਂ ਨੂੰ ਉਹਨਾਂ ਤਹਿਤ ਚੱਕ ਕੇ ਤਾਂ ਅੰਦਰ ਕਰ ਦੇਣਗੇ ਤਾਂ ਕਿ ਇਹਨਾਂ ਦਾ ਵੋਟਾਂ ਦਾ ਭੁਗਤਾਨ ਨਾ ਹੋ ਸਕੇ।
ਇਹਦਾ ਏਜੰਡਾ ਵੀ ਕੋਈ ਨਹੀਂ, ਜੇ ਇਸ ਜਿਮਨੀ ਚੋਣ ਦਾ ਆਮ ਆਦਮੀ ਪਾਰਟੀ ਕੋਲੇ ਏਜੰਡਾ ਵੀ ਕੋਈ ਨਹੀਂ, ਏਜੰਡਾ ਸਿਰਫ ਇਹੀ ਹੈ ਕਿ ਕੇਜਰੀਵਾਲ ਨੂੰ ਰਾਜ ਸਭਾ ਭੇਜਣਾ।
ਦੇਖੋ ਇਹ ਤਿੰਨ।
ਕਾਂਗਰਸ ਦੇ mla Pargat Singh ਸਾਡੇ ਨਾਲ ਨੇ, ਪੰਜਾਬ ਦੇ ਬਹੁਤ ਸਾਰੇ ਅਹਿਮ ਮਸਲਿਆਂ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰਦਾ, ਫਿਰ ਅੱਗੇ Interview ਦੀ ਸ਼ੁਰੂਆਤ ਕਰਾਂਗੇ। ਪ੍ਰਗਟ ਜੀ, ਸਵਾਗਤ ਹੈ ਬਹੁਤ ਬਹੁਤ ਤੁਹਾਡਾ।
Thank you sir, ਸਤਿ ਸ਼੍ਰੀ ਅਕਾਲ ਜੀ।
ਹੋਰ ਸਰ, ਸਿਹਤ ਪਰਿਵਾਰ ਠੀਕ ਹੈ?
ਬਹੁਤ ਵਧੀਆ, ਫਸਟ ਕਲਾਸ।
ਪਹਿਲਾ ਸਵਾਲ ਮੇਰਾ ਇਹੀ ਹੈ, ਬਹੁਤ ਅਹਿਮ ਸਵਾਲ ਹੈ ਪੰਜਾਬ ਦਾ, ਪੰਜਾਬ ਦੇ ਪਾਣੀਆਂ ਦੇ ਉੱਪਰ ਜਿਹੜਾ ਡਾਕਾ ਪਿਆ ਔਰ ਜਿਸ ਤਰੀਕੇ ਦੇ ਨਾਲ ਸਰਕਾਰ ਉਹਨੂੰ ਹੈਂਡਲ ਕਰ ਰਹੀ ਹੈ ਆਪਣੇ ਤੌਰ ਤੇ, ਆਲ ਪਾਰਟੀ ਮੀਟਿੰਗ ਸੱਦੀ ਹੈ, ਫਿਰ ਵਿਧਾਨ ਸਭਾ ਦਾ ਸੈਸ਼ਨ ਵੀ ਸੱਦ ਲਿਆ, ਤੁਸੀਂ ਕਿਵੇਂ ਦੇਖਦੇ ਹੋ ਇਸ ਧੱਕੇਸ਼ਾਹੀ ਨੂੰ ਤੇ ਜਿਸ ਤਰੀਕੇ ਨਾਲ ਭਗਵੰਤ ਮਾਨ ਉਸ ਚੀਜ਼ ਨੂੰ ਹੈਂਡਲ ਕਰ ਰਹੇ?
ਦੇਖੋ ਮੈਂ ਥੋੜ੍ਹੀ ਜਿਹੀ ਬੈਕਗ੍ਰਾਉਂਡ ਦੱਸ ਦਿੰਦਾ ਕਿ ਜਿਹੜਾ ਪਾਣੀ ਆ ਇਹ ਰਾਜਾਂ ਦਾ ਵਿਸ਼ਾ ਹੈ।
ਜੀ
ਪਿਛਲੇ ਸਮੇਂ ਦੇ ਵਿੱਚ ਵੀ ਸਾਡੇ ਨਾਲ ਧੱਕਾ ਹੁੰਦਾ ਰਿਹਾ, ਖਾਸ ਕਰਕੇ ਜਿਹੜਾ ਪੰਜਾਬ ਰਾਜ ਪੁਨਰਗਠਨ ਐਕਟ ਆ 1966 ਦਾ, ਉਹਦੇ ਸੈਕਸ਼ਨ 78, 79 ਤੇ 80 ਉਹ ਸਾਡੇ ਲਈ ਪ੍ਰੋਬਲਮੈਟਿਕ ਆ।
ਜੀ ਹੂੰ ਜੀ ਹੂੰ
ਪੰਜਾਬ ਨੂੰ ਤਾਂ ਵੰਡ ਦਿੱਤਾ ਦੋ ਰਾਜਾਂ ਦੇ ਵਿੱਚ, ਲੇਕਿਨ ਪਾਣੀਆਂ ਦਾ ਅਧਿਕਾਰ ਉਹ ਜਿਹੜੇ ਸੈਕਸ਼ਨ ਦੀ ਵਰਤੋਂ ਕਰਕੇ ਕੇਂਦਰ ਨੇ ਆਪਣੇ ਕੋਲ ਲੈ ਲਿਆ।
ਹੂੰ ਹੂੰ ਅੱਛਾ।
ਤੇ ਸਬਸੀਕੁਐਂਟਲੀ ਮਤਲਬ 1975-76 ਚ ਜਦੋਂ ਐਮਰਜੈਂਸੀ ਸੀਗੀ ਤੇ ਉਦੋਂ ਬੇਸਿਕਲੀ ਉਹਨਾਂ ਰਾਜਾਂ ਨੂੰ ਪਾਣੀ ਜਿਹੜਾ ਉਹ ਧੱਕੇ ਨਾਲ ਸਾਡੇ ਕੋਲੋਂ ਦਵਾਤਾ।
ਹੂੰ
ਇਹ ਤਾਂ ਇਹਦੀ ਹੈਗੀ ਆ ਬੈਕਗ੍ਰਾਉਂਡ।
ਹੂੰ
ਹੁਣ ਉਹਦੇ ਤੋਂ ਬਾਅਦ 2010 ਦੇ ਵਿੱਚ ਮਨਮੋਹਨ ਸਿੰਘ ਦੀ ਸਰਕਾਰ ਨੇ ਡੈਮ ਸੇਫਟੀ ਐਕਟ ਜਿਹੜਾ ਆ, ਇਹ ਤਿੰਨ ਤਰ੍ਹਾਂ ਦੀਆਂ ਲਿਸਟਾਂ ਹੈਗੀਆਂ, ਇੱਕ ਸਟੇਟ ਸਬਜੈਕਟ ਆ, ਇੱਕ ਨੈਸ਼ਨਲ ਸਬਜੈਕਟ ਆ, ਇੱਕ ਕੰਕਰੈਂਟ ਲਿਸਟ ਆ।
ਹੂੰ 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 ਅੱਛਾ।
ਕੰਕਰੈਂਟ ਲਿਸਟ ਦੇ ਵਿੱਚ ਕਈ ਵਾਰੀ ਕੀ ਹੁੰਦਾ ਕਿ ਜਿਹੜੇ ਆ ਜਿਹੜੀ ਦੇਸ਼ ਦੀ ਸਰਕਾਰ ਆ ਉਹ ਕਾਨੂੰਨ ਲਿਆਉਂਦੀ ਹੁੰਦੀ ਆ, ਉਹਦਾ ਜਿਹੜੀ ਉਹਦੀ ਇੰਪਲੀਮੈਂਟੇਸ਼ਨ ਆ ਸਟੇਟ ਚਾਹਵੇ ਚਾਹੇ ਨਾ ਚਾਹਵੇ, ਉਹ ਉਹਨਾਂ ਦੀ ਮਰਜ਼ੀ ਹੁੰਦੀ ਵੀ ਉਹਦੀ ਕਰਨੀ ਕਿ ਨਹੀਂ ਕਰਨੀ।
ਅੱਛਾ। ਹੂੰ
ਲੇਕਿਨ ਉਹ ਸਰਦਾਰ ਮਨਮੋਹਨ ਸਿੰਘ ਜਦੋਂ ਲੈ ਕੇ ਆਏ ਤੇ ਅਪੋਜ਼ ਹੋਇਆ 2010 ਦੇ ਵਿੱਚ, ਤੇ ਉਹਨਾਂ ਨੇ ਉਹ ਬਿੱਲ ਡ੍ਰੌਪ ਕਰਤਾ। ਲੇਕਿਨ 2019 ਦੇ ਵਿੱਚ ਮੋਦੀ ਸਰਕਾਰ ਨੇ ਇਹੀ ਡੈਮ ਸੇਫਟੀ ਐਕਟ ਜਿਹੜਾ ਆ ਇਹ ਲਿਆਂਦਾ।
ਹੂੰ
ਇਹਦੇ ਵਿੱਚ ਜਦੋਂ ਭਗਵੰਤ ਮਾਨ ਜੀ ਐਮਪੀ ਸੀਗੇ ਉਦੋਂ ਇਹ ਲੋਕ ਸਭਾ ਚੋਂ ਪਾਸ ਹੋਇਆ, ਪਰ ਕੁਝ ਐਮਪੀਆਂ ਨੇ, ਜਿੱਦਾਂ ਸਾਊਥ ਦੇ ਐਮਪੀਆਂ ਨੇ PIL ਪਾਤੀ, ਉਹਦੇ ਵਿਰੋਧ ਦੇ ਬਾਅਦ ਇਹ 2021 ਦੇ ਵਿੱਚ ਇਹ ਪਾਸ ਹੋ ਗਿਆ ਤੇ ਇਹ ਕਾਨੂੰਨ ਬਣ ਗਿਆ, ਡੈਮ ਸੇਫਟੀ ਕਾਨੂੰਨ।
ਹੂੰ ਹੂੰ ਅੱਛਾ।
ਤੇ ਉਹਦੇ ਤੋਂ ਬਾਅਦ ਆਲਮੋਸਟ ਕਿਉਂਕਿ ਇਲੈਕਸ਼ਨ ਆ ਗਈ, ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਆ ਗਈ, ਤੇ ਇਹਨਾਂ ਨੇ ਕਦੀ ਵੀ ਉਸ ਐਕਟ ਨੂੰ ਚੈਲੰਜ ਨਹੀਂ ਕੀਤਾ। ਰਾਦਰ ਕੇ 2023 ਦੇ ਵਿੱਚ ਉਹਦੀ ਕਮੇਟੀ ਬਣਨੀ ਹੁੰਦੀ ਸੀ, ਪੰਜਾਬ ਨੇ ਉਹਦੀ ਕਮੇਟੀ ਵੀ ਬਣਾਤੀ, ਇਹਦਾ ਮਤਲਬ ਉਹਨੂੰ ਐਕਸੈਪਟ ਕਰ ਲਿਆ।
ਹੂੰ ਅੱਛਾ, ਜਿਹੜੇ ਜਿਹੜੇ ਸੂਬੇ ਨੇ ਉਹ ਤੇ ਉਹਨੂੰ ਚੈਲੰਜ ਕਰਤਾ, ਉਹਨਾਂ ਨੂੰ ਰਾਹਤ ਮਿਲ ਗਈ।
ਨਹੀਂ, ਉਹਨੂੰ ਰਾਹਤ ਨਹੀਂ ਮਿਲੀ। ਬੇਸਿਕਲੀ ਦੇਖੋ, ਹੈ ਤਾਂ ਇਹ ਕਿਉਂਕਿ ਰਾਜਾਂ ਦਾ ਅਧਿਕਾਰ ਹੈ, ਲੇਕਿਨ ਸੈਂਟਰ ਨੇ ਧੱਕਾ ਕੀਤਾ। ਲੇਕਿਨ ਇਹਨੂੰ ਤੁਸੀਂ ਚੈਲੰਜ ਕਰਨਾ ਹੁੰਦਾ, ਇਹਦਾ ਮਤਲਬ ਇਹ ਹੋਇਆ ਵੀ ਭਗਵੰਤ ਮਾਨ ਸਰਕਾਰ ਨੇ ਪਹਿਲਾਂ ਹੀ ਐਕਸੈਪਟ ਕਰ ਲਿਆ ਹੈ।
ਹੂੰ
ਔਰ ਇਹਨਾਂ ਦੇ ਜਿਹੜੇ ਦਿੱਲੀ ਵਾਲੀ ਟੀਮ ਹੈ, ਖਾਸ ਕਰਕੇ ਇਹਨਾਂ ਦੇ ਰਾਜ ਸਭਾ ਦੇ ਐਮਪੀ, ਇਹਨਾਂ ਦੇ ਸੁਪਰੀਮੋ ਆ, ਉਹ ਬੇਸਿਕਲੀ ਹਰ ਉਹਦੇ ਵਿੱਚ ਕਹਿੰਦੇ ਆ ਕਿ ਹਾਂ ਵੀ ਜਾਂ ਤਾਂ ਇਹ ਦੇਸ਼ ਦੀ ਸਰਕਾਰ ਇਹਨੂੰ ਜਿਹੜਾ ਹੈਗਾ ਆ ਉਹ ਡਿਵੀਜ਼ਨ ਕਰੇ ਪਾਣੀਆਂ ਦੀ, ਜਾਂ ਉਹ ਕਹਿੰਦੇ ਆ ਵੀ ਸੁਪਰੀਮ ਕੋਰਟ ਇਹਦੇ ਤੇ ਧਿਆਨ ਦੇਵੇ, ਤੇ ਜਾਂ ਇਹਨਾਂ ਦਾ ਹਰਿਆਣੇ ਦਾ ਇੱਕ ਰਾਜ ਸਭਾ ਦਾ ਐਮਪੀ ਆ, ਉਹ ਤਾਂ ਕਹਿੰਦਾ ਸੀ ਵੀ ਅਸੀਂ 25 ਚ ਹਰਿਆਣੇ 'ਚ ਇਹ ਪਾਣੀ ਲਿਆ ਕੇ ਦਿਖਾਵਾਂਗੇ, ਤੇ ਆਪਾਂ ਅੱਜ 25 'ਚ ਬੈਠੇ ਆ।
ਜੀ, ਲੈ ਆਉਣਾ। ਔਰ ਕੇਜਰੀਵਾਲ ਸਾਹਿਬ ਨੇ ਵੀ ਇਹੀ ਗੱਲ ਕਹੀ ਸੀ, ਕਹਿੰਦੇ ਮੈਂ ਪਾਣੀਆਂ ਦਾ ਹੱਲ ਕਰਾ ਦੂੰ, ਮੋਦੀ ਸਾਹਿਬ ਮੈਨੂੰ ਚਾਹ ਤੇ ਸੱਦ ਲੈਣ ਤੇ ਮੈਨੂੰ ਤਾਂ ਮਿੰਟ 'ਚ ਹੱਲ ਕਰਾ ਦੂੰ ਕਹਿੰਦਾ ਮੈਂ।
ਸੋ ਇਸ ਕਰਕੇ ਜਦ ਕਿ ਇਹ ਤਾਂ ਬੇਸਿਕਲੀ ਕਾਨੂੰਨੀ ਪ੍ਰਕਿਰਿਆ ਹੀ ਨਹੀਂ ਹੈਗੀ।
ਹੂੰ ਹੂੰ ਹੂੰ
ਉਹਦੇ ਤੋਂ ਬਾਅਦ ਜਦੋਂ ਇਹ ਆ ਜਿਹੜਾ ਹੁਣ ਹੋਇਆ, ਇਹ ਬੇਸਿਕਲੀ ਸਾਡੇ ਨਾਲ ਧੋਖਾ ਵੀ ਆ ਤੇ ਸਾਡੇ ਨਾਲ ਡਾਕਾ ਵੀ ਆ।
ਹੂੰ ਹੂੰ
ਉਹਦਾ ਕਾਰਨ ਕੀ ਆ ਕਿ ਰਾਤੋਂ ਰਾਤ ਸਾਡਾ ਡਾਇਰੈਕਟਰ ਬਦਲ ਦੇਣਾ, ਉਹਦੇ ਤੋਂ ਪਹਿਲਾਂ ਵੀ ਮੈਂਬਰ ਘਟਾਏ ਗਏ, ਸਾਡੀਆਂ ਪਾਵਰਾਂ ਜਿਹੜੀਆਂ ਸਾਰੀਆਂ ਇਸ BBMB ਦੇ ਵਿੱਚ ਉਸ ਕਾਨੂੰਨ ਦੇ ਤਹਿਤ ਹੀ ਘਟਾਈਆਂ ਗਈਆਂ।
ਹੂੰ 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 ਅੱਛਾ ਅੱਛਾ, ਉਹਨਾਂ ਨੂੰ ਵੀ ਨਹੀਂ ਚੈਲੰਜ ਕੀਤਾ।
ਉਹਦੇ ਤੋਂ ਉਹਨਾਂ ਨੂੰ ਚੈਲੰਜ ਨਹੀਂ ਕੀਤਾ। ਚੈਲੰਜ ਇਸ ਕਰਕੇ ਨਹੀਂ ਕੀਤਾ ਵੀ ਉਹ ਕਾਨੂੰਨ, ਇਹਦਾ ਮਤਲਬ ਉਹ ਕਾਨੂੰਨ ਨੂੰ ਸਾਨੂੰ ਚੈਲੰਜ ਕਰਨਾ ਪਊਗਾ।
ਹੂੰ ਹੂੰ
ਸੋ ਇਸ ਕਰਕੇ ਉਹ ਹੁਣ ਜਦੋਂ ਆਹ ਰਾਤੋਂ ਰਾਤ ਹੋਇਆ ਤੇ ਉਹਦੇ ਤੋਂ ਬਾਅਦ ਇਹਨਾਂ ਨੂੰ ਜਾਗ ਖੁੱਲੀ, ਕਿਉਂਕਿ ਜਦੋਂ ਵੀ ਇਦਾਂ ਦੀ ਕੋਈ ਗੱਲ ਹੁੰਦੀ ਆ, ਪੰਜਾਬ ਤਾਂ ਇਕੱਠਾ ਹੋ ਜਾਂਦਾ ਪਾਣੀ ਵਾਲੀ, ਭਾਵੇਂ ਪੋਲੀਟੀਕਲ ਡਿਫਰੈਂਸਸ ਹੋਣ, ਤੇ ਉਹ ਇਕੱਠਾ ਹੋ ਜਾਂਦਾ।
ਹੂੰ
ਇਹ ਕੋਈ ਬਹੁਤ ਵੱਡੀ ਆਪਾਂ ਕਹੀਏ ਨਾ ਵੀ ਹਾਂ ਵੀ ਅੱਜ ਆਲ ਪਾਰਟੀ ਮੀਟਿੰਗ ਹੋ ਗਈ ਤਾਂ ਪਤਾ ਨਹੀਂ ਇਹਦੇ 'ਚ ਕੀ ਹੋਇਆ, ਹੁਣ ਅਸੀਂ ਕਰਨਾ ਕੀ ਆ?
ਹੂੰ ਇਹ ਫਰਜ਼ ਵੀ ਸੀ, ਸਿਆਸੀ ਮਜਬੂਰੀ ਵੀ ਸੀ।
ਬਈ ਜਦੋਂ ਪੰਜਾਬ ਖੜਾ ਹੋ ਜਾਂਦਾ ਤੇ ਫਿਰ ਪੋਲੀਟੀਕਲ ਪਾਰਟੀਆਂ ਉਹਦੇ ਤੋਂ ਭੱਜਣਗੀਆਂ ਕਿੱਦਾਂ?
ਪਰ ਥੋੜ੍ਹਾ ਜਿਹਾ ਅੱਗੇ ਵਧਣ ਤੋਂ ਪਹਿਲਾਂ ਮੈਂ ਇੱਕ ਸਵਾਲ ਹੋਰ ਲੈਣਾ ਚਾਹੂੰਗਾ। ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿ ਰਹੇ ਆ ਕਿ ਹਰਿਆਣੇ ਦਾ ਕੋਟਾ ਪੂਰਾ ਹੋ ਗਿਆ ਸੀ ਪਾਣੀ ਦਾ, ਫਿਰ ਕਹਿੰਦੇ ਉਹਨਾਂ ਨੂੰ ਲੋੜ ਸੀਗੀ 1700 ਕਿਊਸਿਕ ਪਾਣੀ ਦੀ, ਪਰ ਅਸੀਂ ਦੇ 4000 ਰਹੇ ਸੀ। ਇੱਕ ਪਾਸੇ ਕਹਿੰਦੇ ਕਿ ਅਸੀਂ ਇੱਕ ਬੂੰਦ ਵਾਧੂ ਨਹੀਂ ਦੇਣੀ, ਦੂਜੇ ਪਾਸੇ 4000 ਕੋਟਾ ਪੂਰਾ ਹੋਣ ਦੇ ਬਾਵਜੂਦ ਵੀ ਦੇਈ ਜਾਂਦੇ ਆ।
ਨਹੀਂ, ਵਾਧੂ ਤਾਂ ਪਾਣੀ ਜਾਂਦਾ ਹੈਗਾ ਸਮੇਂ-ਸਮੇਂ ਦੇ ਉੱਤੇ, ਉਹਦਾ ਲੇਟਰ ਔਨ ਹਿਸਾਬ ਸੂਬ ਹੋ ਜਾਂਦਾ, but at the same time ਇਹ ਜਿਹੜਾ ਡੈਮ ਸੇਫਟੀ ਕਾਨੂੰਨ ਬਣਿਆ, ਉਹਦੇ ਤੋਂ ਬਾਅਦ ਇਹ ਪਹਿਲੀ ਵਾਰੀ ਹੋਇਆ ਸਾਡੀ ਧੌਣ ਦੇ ਉੱਤੇ ਗੋਡਾ ਰੱਖਿਆ ਗਿਆ।
ਹੂੰ
ਇਹ ਗੱਲ ਜਿੱਦਾਂ ਕਹਿੰਦੇ ਹੁੰਦੇ ਨਾ, ਗੱਲ ਸਹੇ ਦੀ ਨਹੀਂ, ਗੱਲ ਪੈਸੇ ਦੀ ਆ।
ਬਿਲਕੁਲ।
ਕਿਉਂਕਿ ਰਾਤ ਨੂੰ, ਅੱਧੀ ਰਾਤ ਨੂੰ ਡਾਇਰੈਕਟਰ ਬਦਲਿਆ ਗਿਆ, ਸਾਡੇ ਪਹਿਲਾਂ ਮੈਂਬਰ ਘਟਾਏ ਗਏ। ਅੱਛਾ, ਇਹ ਜਿਹੜਾ ਬੋਰਡ ਆ, ਇਹਨੂੰ ਕਾਨੂੰਨ ਅਧਿਕਾਰ ਹੀ ਨਹੀਂ ਦਿੰਦਾ ਪਾਣੀ ਦੀ ਵੰਡ ਦਾ, ਤੇ ਉਹਨਾਂ ਨੇ ਅਲਾਟਮੈਂਟ ਵੀ ਕਰ ਦਿੱਤੀ, ਅਲਾਟਮੈਂਟ ਵੀ ਕਰਤੀ। ਅੱਛਾ, ਭਗਵੰਤ ਮਾਨ ਜੀ ਕੱਲ੍ਹ ਉੱਥੇ ਚਲੇ ਗਏ, ਉਹ ਡੈਮ ਤੇ ਚਲੇ ਗਏ, ਉੱਥੇ ਜਿੰਦਾ ਜੁੰਦਾ ਲੈ ਗਏ, ਉਹ ਨਾਲ ਇਹਨਾਂ ਦੇ ਹਰਜੋਤ ਬੈਂਸ ਵੀ ਸੀਗੇ। ਅੱਛਾ, ਪੁਲਿਸ ਲਾਤੀ। ਅੱਛਾ, ਉਹਦੇ ਤੋਂ ਬਾਅਦ ਕਿਸੇ ਪੱਤਰਕਾਰ ਨੇ ਪੁੱਛਿਆ ਵੀ ਸੀਐਮ ਸਾਹਿਬ ਤੁਸੀਂ ਕਿੱਥੇ ਆਏ ਆ? ਕਹਿੰਦੇ ਮੈਂ ਤਾਂ ਜਦੋਂ ਜਿੱਦਾਂ ਜੱਟ ਬੰਨਿਆਂ ਤੇ ਗੇੜਾ ਗੂੜਾ ਮਾਰਨ ਆਇਆ ਹੁੰਦਾ, ਦੇਖਦਾ ਹੁੰਦਾ ਕਿਤੇ ਮਾੜੀ ਮੋਟੀ ਮੋਰੀ ਮਾਰੀ ਤਾਂ ਨਹੀਂ ਰਹਿੰਦੀ। ਅੱਛਾ, ਮੋਰੀਆਂ ਤੇ ਇਹਦੇ 'ਚ ਦੋ ਆ। ਬਈ ਕੱਲ੍ਹ ਦੀ ਟੋਨ ਤੇ ਅੱਜ ਦੀ ਟੋਨ ਦੇ ਵਿੱਚ ਜ਼ਮੀਨ ਅਸਮਾਨ ਦਾ ਹੀ ਫਰਕ ਮੈਂ ਦੇਖਿਆ, ਕਿਉਂਕਿ ਜਿਹੜੀ ਇਹਨਾਂ ਦੀ ਦਿੱਲੀ ਵਾਲੀ ਟੀਮ ਹੈ, ਉਹ ਬੇਸਿਕਲੀ ਉਹਨਾਂ ਦਾ ਨਜ਼ਰੀਆ ਤਾਂ ਦਿੱਲੀ ਪ੍ਰਤੀ ਤੇ ਹਰਿਆਣੇ ਪ੍ਰਤੀ ਆ।
ਉਹ ਕਿਵੇਂ?
ਹੁਣ ਉਹਨਾਂ ਤੇ ਕੋਈ ਯਕੀਨ ਨਹੀਂ ਹੈ, ਉਹਨਾਂ ਤੇ ਕੋਈ ਯਕੀਨ ਨਹੀਂ ਹੈ।
ਉਹ ਚਾਹੁੰਦੇ ਆ ਕਿ ਦਿੱਲੀ ਨੂੰ ਵੀ ਪਾਣੀ ਜਾਵੇ, ਹਰਿਆਣੇ ਨੂੰ ਵੀ। ਹੂੰ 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 ਹੂੰ
ਬੀਜੇਪੀ ਧੱਕਾ ਕਰ ਰਹੀ ਆ, ਲੇਕਿਨ ਐਟ the same time ਸਾਨੂੰ ਉਹਦੇ 'ਚ ਦੋ ਕੰਮ ਕਰਨ ਦੀ, ਰਾਦਰ ਤਿੰਨ ਕੰਮ ਕਰਨ ਦੀ ਜ਼ਰੂਰਤ ਆ।
ਹੂੰ
ਇੱਕ ਤਾਂ ਰੈਜ਼ੋਲੂਸ਼ਨ ਲਿਆ ਕੇ ਉਹ ਜਿਹੜਾ ਡੈਮ ਸੇਫਟੀ ਕਾਨੂੰਨ ਹੈ, ਉਹਨੂੰ ਰੈਜ਼ੋਲੂਸ਼ਨ ਲੈ ਕੇ ਉਹਨੂੰ ਨਕਾਰਨ ਦੀ ਜ਼ਰੂਰਤ ਹੈ।
ਹੂੰ।
ਉਹਦੇ ਨਾਲ ਹੋਊਗਾ ਕੀ ਕਿ ਸਾਡਾ ਰਾਹ ਖੁੱਲੂਗਾ ਆਉਣ ਵਾਲੇ ਸਮੇਂ 'ਚ ਸੁਪਰੀਮ ਕੋਰਟ 'ਚ ਚੈਲੰਜ ਕਰਨ ਲਈ, ਤੇ ਜਾਂ ਬਾਕੀ ਸਟੇਟਾਂ ਨੂੰ ਵੀ ਨਾਲ ਲੈ ਕੇ ਤੇ ਫਿਰ ਉਹਦੇ 'ਚ ਐਜੀਟੇਸ਼ਨ ਵਿੱਢਣ ਦੀ ਜ਼ਰੂਰਤ ਹੈਗੀ ਆ।
ਪਰ ਸਰ, ਸ਼ੱਕ ਤੁਹਾਡੀ ਮੈਂ ਇਸ ਲਈ ਵੀ ਜਾਇਜ਼ ਮੰਨ ਰਿਹਾ ਕਿ ਲੋਕ ਵੀ ਸ਼ੱਕ ਇਸ ਚੀਜ਼ ਤੇ ਕਰ ਸਕਦੇ ਆ ਭਗਵੰਤ ਮਾਨ ਤੇ ਜਾਂ ਉਹਨਾਂ ਦੀ ਦਿੱਲੀ ਵਾਲੀ ਟੀਮ ਤੇ, ਕਿਉਂਕਿ ਪੰਜਾਬ ਦੇ ਵਿੱਚ ਇਹ ਧਾਰਨਾ ਬਣ ਚੁੱਕੀ ਹੈ ਕਿ ਸਹੀ ਮਾਇਨੇ 'ਚ ਸਰਕਾਰ ਜਿਹੜੇ ਉਹ ਦਿੱਲੀ ਵਾਲੇ ਚਲਾ ਰਹੇ ਆ, ਪਰ ਦਿੱਲੀ ਵਾਲਾ ਇਸ ਮਸਲੇ ਤੇ ਨਾ ਕੋਈ ਕੇਜਰੀਵਾਲ ਬੋਲਿਆ, ਨਾ ਕੋਈ ਸੰਦੀਪ ਪਾਠਕ ਬੋਲਿਆ, ਨਾ ਕੋਈ ਹੋਰ ਬੰਦਾ ਬੋਲਿਆ, ਤੇ ਬੇਸ਼ੱਕ ਧੱਕਾ ਬੀਜੇਪੀ ਨੇ ਕੀਤਾ।
ਨਹੀਂ, ਰਾਦਰ ਉਹ ਬੋਲੇ ਨਹੀਂ, ਉਹ ਬੋਲੇ ਤਾਂ ਹੈਗੇ ਆ, ਪਰ ਬੋਲੇ ਪੰਜਾਬ ਦੇ ਖਿਲਾਫ ਆ।
ਹੂੰ ਹੂੰ
ਹੁਣ ਜਿੰਨੇ ਰਾਜ ਸਭਾ ਦੇ ਮੈਂਬਰ ਆ, ਪੰਜਾਬ ਦੀ ਫੇਵਰ 'ਚ ਕੋਈ ਨਹੀਂ ਭੁਗਤਿਆ।
ਹੂੰ
ਇਸ ਕਰਕੇ ਹੀ ਆ ਕਿਉਂਕਿ ਦੇਖੋ ਇਹਨਾਂ ਦੇ 96 MLA ਆ, ਭਗਵੰਤ ਮਾਨ ਉਹਨਾਂ ਦੇ ਵਿੱਚ ਆ। ਦੇਖੋ, ਹਿਸਟਰੀ ਜਿਹੜੀ ਆ ਉਹ ਹਮੇਸ਼ਾ ਲਿਖੀ ਜਾਂਦੀ ਰਹਿੰਦੀ ਹੁੰਦੀ ਔਰ ਹਿਸਟਰੀ ਕਿਤੇ ਨਾ ਕਿਤੇ ਅਪਰਚੁਨਿਟੀ ਵੀ ਦਿੰਦੀ ਆ।
ਹੂੰ ਬਿਲਕੁਲ ਠੀਕ।
ਹੁਣ ਸਾਨੂੰ ਅੱਜ ਕਰਨ ਦੀ ਕੀ ਜ਼ਰੂਰਤ ਹੈ? ਮੈਂ ਨਹੀਂ ਕਹਿੰਦਾ ਪਿਛਲੇ ਸਮੇਂ ਦੇ ਵਿੱਚ ਅਲੱਗ-ਅਲੱਗ ਸਰਕਾਰਾਂ ਨੇ ਮਤਲਬ ਰੋਲ ਪਲੇ ਕੀਤਾ, ਉਹਦੇ ਵਿੱਚ ਗਲਤ ਵੀ ਹੋਇਆ, ਠੀਕ ਵੀ ਹੋਇਆ।
ਹੂੰ
ਕਿਉਂਕਿ 2004 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਵਾਟਰ ਟਰਮੀਨੇਸ਼ਨ ਜਿਹੜਾ ਐਕਟ ਲਿਆਂਦਾ ਸੀਗਾ, ਉਹ ਬੇਸਿਕਲੀ ਰੱਦ ਕੀਤਾ, ਲੇਕਿਨ ਉਹਦੀਆਂ ਜਿਹੜੀਆਂ ਪੰਜਾਬ ਰਾਜ ਪੁਨਰਗਠਨ ਐਕਟ ਆ 1966 ਦਾ, ਉਹਦੀਆਂ ਧਾਰਾਵਾਂ ਜਿਹੜੀਆਂ 78, 79 ਤੇ 80 ਆ, ਉਹ ਨਹੀਂ ਚੈਲੰਜ ਕੀਤੀਆਂ।
ਜੀ ਜੀ ਹੂੰ
ਸਾਨੂੰ ਪਹਿਲਾਂ ਤਾਂ ਇਹ ਡੈਮ ਸੇਫਟੀ ਐਕਟ ਨੂੰ ਜਿਹੜਾ ਉਹ ਰੱਦ ਕਰਨਾ ਚਾਹੀਦਾ, ਦੂਸਰਾ ਉਹ ਧਾਰਾਵਾਂ ਨੂੰ ਵੀ ਰੱਦ ਕਰਨਾ ਚਾਹੀਦਾ, ਤੀਸਰਾ ਪੰਜਾਬ ਦੇ ਖਿਲਾਫ ਪਰਸੈਪਸ਼ਨ ਕੀ ਬਣਾਈ ਜਾ ਰਹੀ ਆ ਵੀ ਪੰਜਾਬ ਦੇਖੋ ਗੁਰੂਆਂ ਪੀਰਾਂ ਦੀ ਧਰਤੀ ਹੈਗੀ ਆ, ਇਹ ਤਾਂ ਭਾਈ ਕਨ੍ਹਈਏ ਦੇ ਉਹਦੇ ਚੋਂ ਹੈਗੇ ਆ ਤੇ ਵੀ ਪਾਣੀ ਪੀਣ ਲਈ ਨਹੀਂ ਦਿੰਦੇ, ਜਦ ਕਿ ਅਸਲੀਅਤ ਇਹ ਨਹੀਂ ਹੈਗੀ।
ਹੂੰ ਹੂੰ ਹੂੰ
ਅਸੀਂ 70% ਪੰਜਾਬ ਦਾ ਪਾਣੀ ਕਿਉਂਕਿ ਕਿਸੇ ਦਾ ਹੋਰ ਅਧਿਕਾਰ ਨਹੀਂ ਹੈਗਾ। ਜਿਹੜਾ ਰਿਪੇਰੀਅਨ ਲਾਅ ਹੈਗਾ ਜਾਂ ਸਾਡੇ ਦੇਸ਼ ਦਾ ਸੰਵਿਧਾਨ ਹੈਗਾ, ਉਹਦੇ ਮੁਤਾਬਕ ਜਿਹੜਾ ਅਸੀਂ ਕੋਈ ਬਾਈਂਡਿੰਗ ਨਹੀਂ ਹੈ ਸਾਡੇ ਉੱਤੇ, ਲੇਕਿਨ ਉਹਦੇ ਬਾਵਜੂਦ ਵੀ 70% ਪਾਣੀ ਜਿਹੜਾ ਪੰਜਾਬ ਦਾ ਦੂਜੇ ਸੂਬਿਆਂ ਨੂੰ ਜਾ ਰਿਹਾ, ਉਹਦੇ ਬਾਵਜੂਦ ਵੀ ਪਰਸੈਪਸ਼ਨ ਕੀ ਬਣਾਈ ਜਾ ਰਹੀ ਹੈ ਵੀ ਪੰਜਾਬ ਤਾਂ ਦੇਖੋ ਜੀ ਪੀਣ ਲਈ ਪਾਣੀ ਨਹੀਂ ਦਿੰਦਾ।
ਹੂੰ
ਬਈ ਨਾਲੇ ਤਾਂ ਕਹਿੰਦੇ ਹੁੰਦੇ ਨਾ ਜਿੱਦਾਂ ਧੱਕਾ ਕਰ ਰਹੇ ਹੋ ਤੇ ਨਾਲੇ ਸਾਨੂੰ ਦਿਖਾ ਰਹੇ ਹੋ ਵੀ ਹਾਂ ਵੀ ਇਹ ਪੰਜਾਬ ਹੀ ਗਲਤ ਹੈਗਾ।
ਹੂੰ ਹੂੰ
ਸੋ ਇਸ ਕਰਕੇ ਉਹਦੇ ਲਈ ਸਾਨੂੰ ਵਾਈਟ ਪੇਪਰ ਲਿਆਉਣ ਦੀ ਜ਼ਰੂਰਤ ਹੈਗੀ ਆ, ਜਿਹੜਾ ਸੈਸ਼ਨ ਮੰਡੇ ਨੂੰ ਹੋ ਰਿਹਾ ਹੈਗਾ।
ਉਹ ਕਹਿੰਦੇ ਵੀ ਮੰਡੇ ਨੂੰ ਸਾਰੇ ਹੱਲ ਕਰ
ਸੋ ਤਿੰਨੇ ਹੀ ਚੀਜ਼ਾਂ ਜੇ ਤਾਂ ਲਿਆਉਣਗੇ, ਇਹਦਾ ਮਤਲਬ ਇਹ ਹੋਇਆ ਕਿ
ਕਿਹੜੀਆਂ ਕਿਹੜੀਆਂ ਚੀਜ਼ਾਂ?
ਜਿਹੜੀਆਂ ਬੇਸਿਕਲੀ dam safety act ਆ, ਜਿਹੜਾ ਕਾਨੂੰਨ ਹੈ, ਉਹਨੂੰ ਰੱਦ ਕਰਨਾ, ਜਿਹੜਾ ਪੰਜਾਬ ਰਾਜ ਪੁਨਰਗਠਨ ਐਕਟ ਦੀਆਂ ਧਾਰਾਵਾਂ 78, 79 ਤੇ 80 ਆ, ਉਹਨੂੰ ਰੱਦ ਕਰਨਾ, ਤੇ ਤੀਜਾ ਵਾਈਟ ਪੇਪਰ, ਤਾਂ ਕਿ ਲੋਕਾਂ ਨੂੰ ਇਹ ਅਸਲੀਅਤ ਪਤਾ ਲੱਗ ਸਕੇ ਵੀ ਐਕਚੁਅਲ ਗੱਲ ਹੈ ਕੀ ਆ।
ਹੂੰ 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 ਜੇ ਸੋਮਵਾਰ ਨੂੰ ਇਹ ਲੈ ਆਉਂਦੇ ਆ ਸੈਸ਼ਨ ਦੇ ਵਿੱਚ ਤਾਂ ਅਸਲੀ ਰਾਖੇ ਆ ਪਾਣੀ ਦੇ
ਜੇ ਲੈ ਆਉਂਦੇ ਹੈਗੇ ਆ ਤੇ ਤਾਂ ਅਸੀਂ ਕਹਿੰਦੇ ਆ ਕਿ ਇਹ ਪੰਜਾਬ ਦੇ ਹੱਕ ਦੇ ਵਿੱਚ ਹੈਗੇ ਆ, ਅਦਰਵਾਈਜ਼ ਇਹ ਬੇਸਿਕਲੀ ਬੀਜੇਪੀ ਨਾਲ ਰਲੀ ਮਿਲੀ, ਕਿਉਂਕਿ ਦੇਖੋ ਇਹ ਬਿਲਕੁਲ ਟੋਟਲੀ ਡਰਾਮਾ ਜਿਹਦਾ ਕੋਈ ਐਕਚੁਅਲੀ ਇਫੈਕਟ ਨਹੀਂ ਹੈ।
ਡਰਾਮਾ ਜਾਨੀ। ਹੂੰ
ਕਿਉਂਕਿ ਮੈਨੂੰ ਕੱਲ੍ਹ ਦੀ ਟੋਨ, ਕਿਉਂਕਿ ਕੱਲ੍ਹ ਤਾਂ ਮੈਨੂੰ ਲੱਗਦਾ ਸੀ ਭਗਵੰਤ ਮਾਨ ਬੜ੍ਹਕਾਂ ਮਾਰਦਾ, ਅੱਜ ਮੈਨੂੰ ਲੱਗਦਾ ਵੀ ਕੁਝ ਹੋਰ ਹੀ ਮਾਰਦਾ।
ਹੂੰ ਹੂੰ ਹੂੰ
ਸੋ ਇਸ ਕਰਕੇ ਕਿਉਂਕਿ ਇਹਨਾਂ ਦੀ ਜਿਹੜੀ ਦਿੱਲੀ ਵਾਲੀ ਟੀਮ ਹੈਗੀ ਆ, ਉਹਨਾਂ ਦੀ ਤਾਂ ਪਹਿਲਾਂ ਹੀ ਝੁਕਾਅ ਉਧਰ ਨੂੰ ਹੈਗਾ, ਸੋ ਇਸ ਕਰਕੇ ਇਹ ਤਿੰਨ ਚੀਜ਼ਾਂ ਜੇ ਤਾਂ ਇਹ ਲੈ ਕੇ ਆਉਂਦੇ ਆ, ਫਿਰ ਤਾਂ ਔਰ ਪੰਜਾਬ ਸਾਰਾ ਇਹਨਾਂ ਨਾਲ ਖੜੂਗਾ, ਪਾਰਟੀਆਂ, ਪੋਲੀਟੀਕਲ ਪਾਰਟੀਆਂ ਮੈਂ ਕਹਿੰਦਾ ਇਹਨਾਂ ਨਾਲ ਖੜੀਆਂ ਔਰ ਖੜਨੀਆਂ ਵੀ।
ਹੂੰ ਉਧਰ ਨੂੰ ਹੈਗਾ। ਹੂੰ ਹੂੰ ਹੂੰ
ਈਵਨ ਬੀਜੇਪੀ ਨੇ ਵੀ ਇਸ ਗੱਲ ਤੇ
ਮੈਂ ਪਹਿਲਾਂ ਉਹੀ ਗੱਲ ਕਰ ਰਿਹਾ ਵੀ ਮਜਬੂਰੀ ਵੀ ਆ ਔਰ ਫਰਜ਼ ਵੀ ਹੈ।
ਫਰਜ਼ ਵੀ ਆ ਸਾਡਾ, ਕਿਉਂਕਿ ਮੈਂ ਤਾਂ ਇਸ ਕਰਕੇ ਕਹਿ ਰਿਹਾ ਕਿਉਂਕਿ ਬਈ ਜਦੋਂ ਹਿਸਟਰੀ ਦੇ ਵਿੱਚ ਜਦੋਂ ਜਦੋਂ ਕਿਹਾ ਜਾਣਾ ਤੇ ਉਦੋਂ ਇਹ ਕਿਹਾ ਜਾਣਾ ਵੀ ਤੁਸੀਂ ਵੀ ਉਸ ਵਿਧਾਨ ਸਭਾ ਦੇ ਮੈਂਬਰ ਸੀ, ਵੀ ਤੁਸੀਂ ਕਿਉਂ ਨਹੀਂ ਬੋਲੇ।
ਹੂੰ ਹੂੰ ਹੂੰ
ਸੋ ਇਸ ਕਰਕੇ ਇਹ ਤਿੰਨ ਚੀਜ਼ਾਂ ਜਿਹੜੀਆਂ ਲਿਆਉਣੀਆਂ ਜ਼ਰੂਰੀ ਹੈਗੀਆਂ।
ਜਿਹੜੀਆਂ ਅੱਜ ਤੁਸੀਂ ਇਹ ਗੱਲਾਂ ਕਰ ਰਹੇ ਹੋ, ਹੁਣ ਜਿਹੜੀਆਂ ਤੁਸੀਂ ਮੈਨੂੰ ਦੱਸ ਰਹੇ ਹੋ ਔਰ ਇਫੈਕਟ ਦੇ ਰਹੇ ਹੋ, ਇਹ ਜਿਹੜੇ ਤੁਹਾਡੇ ਪਾਰਟੀ ਦੇ ਮੈਂਬਰ ਰਿਪਰੈਜ਼ੈਂਟ ਉੱਥੇ ਕਰ ਰਹੇ ਸੀ, ਉਹਨਾਂ ਨੇ ਦੱਸੀਆਂ ਉੱਥੇ ਇਹ ਗੱਲਾਂ ਸਾਰੀਆਂ?
ਨਹੀਂ, ਉਹ ਦੋ ਸਾਡੇ ਮੈਂਬਰ ਗਏ ਸੀਗੇ, ਤ੍ਰਿਪਤ ਰਜਿੰਦਰ ਬਾਜਵਾ ਜੀ ਤੇ ਰਾਣਾ ਕੇਪੀ ਜੀ। ਮੇਰਾ ਖਿਆਲ ਆ ਵੀ ਉਹਨੇ, ਮੇਰੀ ਕੋਈ ਗਲਤ ਨਹੀਂ ਹੋਈ, ਪਰ ਮੇਰਾ ਖਿਆਲ ਆ ਵੀ ਉਹਨੇ ਇਹ ਗੱਲਾਂ ਕੀਤੀਆਂ ਹੋਣਗੀਆਂ।
ਹੂੰ ਹੂੰ ਹੂੰ
ਔਰ ਸਾਨੂੰ ਇਸ ਤੇ ਬੇਸਿਕਲੀ ਬਿਲਕੁਲ ਕਲੀਅਰ ਕੱਟ ਜਿਹੜਾ ਸਟੈਂਡ ਲੈਣਾ ਚਾਹੀਦਾ ਹੈਗਾ। ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਜੀ ਆਪਾਂ ਦੇਖਦੇ ਹਾਂ ਵੀ ਹਾਂ ਵੀ ਇਹ ਪੰਜਾਬ ਨਾਲ ਖੜਦੇ ਆ ਕਿ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਤਾਂ ਇਹਨਾਂ ਨੇ ਯੂ ਟਰਨ ਹਰ ਤੇ ਮਾਰੀ ਹੈਗੀ ਆ।
ਸੋਮਵਾਰ ਨੂੰ।
ਹੁਣ ਐਜੂਕੇਸ਼ਨ ਪਾਲਿਸੀ ਹੈ, ਐਜੂਕੇਸ਼ਨ ਪਾਲਿਸੀ ਦੀ ਮੀਟਿੰਗ ਅਟੈਂਡ ਕਰਿਆ ਏ, ਲੇਕਿਨ ਪੰਜਾਬ 'ਚ ਇੰਪਲੀਮੈਂਟ ਹੋ ਗਈ। ਇਸੇ ਤਰ੍ਹਾਂ ਹੀ ਇਹ ਜਿਹੜਾ ਐਕਟ ਆ, ਉਹਦੀ 2023 ਦੇ ਵਿੱਚ ਇਹਨਾਂ ਨੇ ਕਮੇਟੀ ਵੀ ਬਣਾਤੀ। ਕਮੇਟੀ ਬਣਾਉਣ ਦਾ ਮਤਲਬ ਇਹ ਹੁੰਦਾ ਵੀ ਹਾਂ ਵੀ ਅਸੀਂ ਇਸ ਗੱਲ ਨਾਲ ਸਹਿਮਤ ਹਾਂ।
ਹੂੰ
ਤੇ ਸੋ ਇਸ ਕਰਕੇ ਸਾਰਾ ਕੁਝ ਜਿਹੜਾ ਆ, ਇਹ ਕਿਉਂਕਿ ਸੋਸ਼ਲ ਮੀਡੀਆ ਦੀ ਸਰਕਾਰ ਆ, ਸੋਸ਼ਲ ਮੀਡੀਆ ਦਾ ਕੰਟੈਂਟ ਕ੍ਰੀਏਟ ਕਰਦੇ ਆ। ਉੱਥੇ ਜਿੰਦਾ ਲੈ ਕੇ ਚਲੇ ਗਏ, ਉੱਥੇ ਪੰਜਾਬ ਪੁਲਿਸ ਲੈ ਗਏ। ਵੀ ਇਹਦੇ ਨਾਲ ਕਿਤੇ ਉਹ ਜਿਹੜਾ ਕਾਨੂੰਨੀ ਪ੍ਰਕਿਰਿਆ ਸਾਨੂੰ ਉਹ ਵੀ ਤਾਂ ਅਡਾਪਟ ਕਰ ਲਈਏ ਜਿਹੜਾ ਲੋਕਾਂ ਨੇ ਜਿਹੜਾ।
ਤੁਹਾਡੀਆਂ ਤਿੰਨ ਚੀਜ਼ਾਂ ਤੋਂ ਤੁਹਾਡੀਆਂ ਮੈਨੂੰ ਤਿੰਨ ਚੀਜ਼ਾਂ ਤੋਂ ਚੇਤਾ ਆਇਆ, ਜਿੰਦੇ ਤੋਂ, ਡਰਾਮੇ ਤੋਂ, ਕਾਨੂੰਨੀ ਪ੍ਰਕਿਰਿਆ ਅਪਣਾਉਣ ਤੋਂ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਜਿਹਦੀ ਪੋਲ ਡੀਜੀਪੀ ਸਾਹਿਬ ਨੇ ਖੁਦ ਖੋਲਤੀ, ਉਹ ਕਹਿੰਦੇ ਕਿ ਸਾਡੇ ਕੋਲ ਐਨਡੀਪੀਐਸ ਐਕਟ ਦੇ ਵਿੱਚ ਪ੍ਰੋਵੀਜ਼ਨ ਹੀ ਹੈ ਨਹੀਂ, ਸਾਡੇ ਕੋਲੇ ਕੋਈ ਗੱਲ ਹੀ ਹੈ ਨਹੀਂ ਗੀ ਕਿ ਅਸੀਂ ਕਿਸੇ ਦਾ ਘਰ ਢਾਹ ਦਈਏ। ਸਰਕਾਰ ਕਹਿੰਦੇ ਕਿ ਅਸੀਂ ਨਸ਼ਾ ਤਸਕਰਾਂ ਦਾ ਘਰ ਢਾਹ ਰਹੇ ਹਾਂ, ਡੀਜੀਪੀ ਸਾਹਿਬ ਕਹਿੰਦੇ ਕਿ ਅਸੀਂ ਨਸ਼ਾ ਤਸਕਰਾਂ ਦੇ ਨਹੀਂ ਘਰ ਢਾਹ ਰਹੇ, ਉਹ ਤਾਂ ਜਿਨ੍ਹਾਂ ਨੇ ਸ਼ਾਮਲਾਟ ਜ਼ਮੀਨਾਂ ਤੇ ਬਣਾਇਆ ਹੈ ਘਰ, ਉਹਨਾਂ ਦੇ ਢਾਹ ਰਹੇ।
ਦੇਖੋ, ਅਸਲੀ ਗੱਲ ਹੈ, ਮੈਂ ਫਿਰ ਕਹਿੰਦਾ, ਇਹ ਬੇਸਿਕਲੀ ਕੰਟੈਂਟ ਤਿਆਰ ਕਰਦੇ ਆ।
ਹੂੰ ਹੂੰ
ਇਹਨਾਂ ਨੂੰ ਸਰਕਾਰ ਚਲਾਉਣ ਦਾ ਮਤਲਬ ਨਹੀਂ ਹੈ, ਇਹਨਾਂ ਨੂੰ ਸੋਸ਼ਲ ਮੀਡੀਆ ਚਲਾਉਣ ਦਾ ਮਤਲਬ ਹੈ।
ਹੂੰ ਹੂੰ ਹੂੰ
ਕਿਉਂਕਿ ਦੇਖੋ, ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਵੀ ਬਿਲਕੁਲ ਨਸ਼ੇ ਵਾਲਿਆਂ ਦੇ ਵਿਰੁੱਧ। ਪਹਿਲੀ ਗੱਲ ਤਾਂ 3 ਸਾਲ ਫਿਰ ਕਿੱਥੇ ਗਏ ਸੀ ਜਿਹੜਾ ਹੁਣ ਵਿਰੁੱਧ ਸ਼ੁਰੂ ਕੀਤਾ? ਹੁਣ 4 ਘਰ ਢਾਹ ਕੇ ਤੁਸੀਂ ਕੀ ਸ਼ੋਅ ਕਰਨਾ ਚਾਹੁੰਦੇ ਆ ਵੀ ਤੁਸੀਂ ਨਸ਼ੇ ਖਤਮ ਕਰ ਦਿਓਗੇ? ਮੈਂ ਤਾਂ on the floor of the house ਇਹ ਗੱਲ ਕਹਿ ਚੁੱਕਾ ਵੀ ਸਾਡੇ ਜਿਹੜੀ ਪੁਲਿਸ ਡਿਪਾਰਟਮੈਂਟ ਆ, ਉਹਦੇ ਵਿੱਚ ਬਲੈਕ ਸ਼ੀਪਸ ਵੀ ਹੈਗੀਆਂ, ਚੰਗੇ ਆਫੀਸਰ ਵੀ ਹੈਗੇ ਆ, ਮਾੜੇ ਵੀ ਬਹੁਤ ਆ। ਨੰਬਰ 2, ਕਿਤੇ ਨਾ ਕਿਤੇ ਡਿਊਟੀ ਓਵਰ ਕਰਕੇ, ਬਹੁਤ ਕੁਝ ਸਟ੍ਰੈਸ ਕਰਕੇ ਵੀ ਸਾਡੇ ਕਈ ਪੁਲਿਸ ਆਫੀਸਰ ਜਾਂ ਪੁਲਿਸ ਦਾ ਜਿਹੜਾ ਮੁਲਾਜ਼ਮ ਆ, ਉਹ ਕਿਤੇ ਨਾ ਕਿਤੇ ਡਰੱਗ ਲੈਣ ਲੱਗ ਪਿਆ, ਡਰੱਗ ਐਡਿਕਟ ਹੈਗੇ ਆ।
ਤੁਸੀਂ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਕੀਤੀ ਸੀ, ਉਹਦਾ ਨਾਮ ਮੰਗਦੇ ਸੀਗੇ ਫਿਰ ਇਹ।
ਮੈਂ ਵੀ ਗੱਲ ਕਹੀ ਸੀ ਬਈ ਅਲਟੀਮੇਟਲੀ ਤੁਸੀਂ ਇਸ ਗੱਲ ਨੂੰ ਦੇਖੋ, ਇਹ ਇੱਕ ਬਿਮਾਰੀ ਆ, ਇੱਕ ਬਿਮਾਰੀ ਆ, ਆਪਾਂ ਉਸ ਬਿਮਾਰੀ ਦਾ ਇਲਾਜ ਲੱਭ ਲਈਏ, ਕਿਉਂਕਿ ਇਹ ਤਾਂ ਨਹੀਂ ਹੋ ਸਕਦਾ ਵੀ 3 ਕਰੋੜ ਲੋਕਾਂ ਦੀ ਸੇਫਟੀ ਸਿਕਿਉਰਿਟੀ, ਅੱਛਾ ਉਹ ਤਾਂ ਬੇਸਿਕਲੀ ਤੁਸੀਂ ਸਟੇਕ ਤੇ ਲਾ ਦਿਓਗੇ, ਬਟ ਤੁਸੀਂ ਜਿਹੜੀ ਸਮੱਸਿਆ, ਜਿਹੜੀ ਬਿਮਾਰੀ ਆ, ਉਹਦਾ ਹੱਲ ਜਿਹੜਾ ਉਹ ਲੱਭਣ ਦੇ ਵਿੱਚ ਤੁਸੀਂ ਇੰਟਰਸਟਡ ਨਹੀਂ ਹੈ।
ਹਾਂ ਬਿਲਕੁਲ, ਬਾਅਦ ਦੇ ਵਿੱਚ ਸਾਹਮਣੇ ਵੀ ਆਈਆਂ ਗੱਲਾਂ। ਹੂੰ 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 ਇੰਟਰਸਟਡ ਨਹੀਂ ਹੈਗੇ। ਹਾਂ ਬਿਲਕੁਲ। ਪਰ ਇਹ ਵੀ ਗੱਲ ਹੈ ਨਾ ਵੀ ਜਿਹੜੇ ਘਰ ਢਾਏ ਜਾ ਰਹੇ ਆ, ਇਸ ਨੂੰ ਇਸ ਤਰੀਕੇ ਨਾਲ ਡਰਾਮਾ ਕਰਕੇ ਦਿਖਾਉਣਾ। ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਬਜ਼ੁਰਗ ਜੋੜੇ ਦਾ ਇੱਕ ਘਰ ਜਿਹੜਾ ਢਾਇਆ ਗਿਆ, ਠੀਕ ਆ, ਇੱਕ ਅੱਧਾ ਜੀ ਘਰ ਦੇ ਵਿੱਚੋਂ ਸਰ ਖਰਾਬ ਵੀ ਨਿਕਲ ਜਾਂਦਾ ਹੈ, ਤਾਂ ਇਹਦਾ ਮਤਲਬ ਇਹ ਤਾਂ ਨਹੀਂ ਵੀ ਉਹਨੂੰ ਸਾਰੇ ਟੱਬਰ ਨੂੰ ਹੀ ਉਹਦੀ ਜਿਹੜੀ ਇਹ ਸਜ਼ਾ ਮਿਲੇ।
ਵੈਸੇ ਮੈਂ ਵੀ ਇੱਕ ਦਿਨ ਇੱਕ ਨਾ ਵੀਡੀਓ ਦੇਖੀ, ਉਹਦੇ ਵਿੱਚ ਨਾ ਇੱਕ ਬਜ਼ੁਰਗ ਬਹੁਤ ਗਰੀਬ ਤੇ ਲਾਚਾਰ, ਹੋ ਸਕਦਾ ਮੁੰਡਾ ਕਿਤੇ ਗੜਬੜ ਕੀਤੀ ਹੋਵੇ, ਉਹਦਾ ਬਹੁਤ ਛੋਟਾ ਜਿਹਾ ਤੇ ਗਰੀਬੜਾ ਜਿਹਾ ਘਰ ਸੀ।
ਹਾਂ ਮੈਂ ਉਸੇ ਹੂੰ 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 ਹੂੰ
ਯਾਰ ਇਹ ਢਾਹ ਦੇਣਾ, ਕਿਸੇ ਦੀ ਛੱਤ ਢਾਹ ਦੇਣਾ, ਤੁਸੀਂ ਦੇ ਨਹੀਂ ਸਕਦੇ ਸਿਰਫ ਤੇ ਸਿਰਫ ਇਸ ਗੱਲ ਲਈ ਵੀ ਤੁਹਾਡੀ ਇੱਕ ਵੀਡੀਓ ਬਣ ਜਾਵੇ, ਤੁਸੀਂ ਲੋਕਾਂ ਨੂੰ ਦਿਖਾ ਸਕੋ।
ਹੂੰ ਹੂੰ ਹੂੰ। ਜੇ ਵੀਡੀਓ ਬਣਾਉਣੀ ਆ, ਇੰਦਰਜੀਤ ਦਾ ਘਰ ਢਾਹ ਦਿਓ, ਰਾਜਜੀਤ ਦਾ ਢਾਹ ਦਿਓ, ਸਰਪੰਚ ਰਾਣੋ ਦਾ ਢਾਹ ਦਿਓ, ਜਗਦੀਸ਼ ਭੋਲੇ ਦਾ ਢਾਹ ਦਿਓ, ਹੋਰ ਬੜੇ ਨੇ।
ਔਰ ਨਹੀਂ, ਬਹੁਤ ਕੁਛ ਆ, ਬਹੁਤ ਕੁਛ ਆ।
ਹੂੰ ਹੂੰ
ਅੱਗੇ ਸਾਡੇ ਅੱਗੇ ਕਹਿੰਦੇ ਹੁੰਦੇ ਸੀ ਯਾਰ ਉਹ ਰਿਪੋਰਟਾਂ ਖੁੱਲ੍ਹ ਜਾਣ, ਐ ਹੋ ਜਾਊਗਾ, ਐ ਹੋ ਜਾਊਗਾ, ਐ ਹੋ ਜਾਊਗਾ। ਜੇ ਤੁਸੀਂ ਰਿਐਲਿਟੀ ਦੇ ਵਿੱਚ ਸਿੰਸੀਅਰ ਹੈਗੇ ਹੋ ਤਾਂ ਕਰਨ ਵਾਲਾ ਤਾਂ ਬਹੁਤ ਕੁਛ ਆ।
ਕੁਛ ਨਹੀਂ ਹੈ।
ਦੇਖੋ, it is a social cum administrative problem.
ਬਿਲਕੁਲ।
ਮੈਂ ਹਮੇਸ਼ਾ ਇੱਕੋ ਗੱਲ ਕਹਿੰਦਾ ਹੁੰਦਾ, ਸਾਡੇ ਕਈ ਵਾਰੀ ਇੱਕੋ ਬਹੁਤ ਵੱਡੇ ਵੱਡੇ ਲੀਡਰ ਜਿਹੜੇ ਕਹਿੰਦੇ ਹੁੰਦੇ ਮੈਂ 4 ਹਫ਼ਤਿਆਂ 'ਚ ਖਤਮ ਕਰ ਦੂੰ, ਮੈਂ ਉਹ ਕੋਈ ਕਹਿੰਦਾ 4 ਮਹੀਨਿਆਂ 'ਚ ਕਰ ਦੂੰਗਾ, ਹੁਣ ਮੇਰਾ ਖਿਆਲ ਇੱਕ ਮਹੀਨੇ ਦਾ ਅਲਟੀਮੇਟਮ ਦਿੱਤਾ ਹੈਗਾ।
31 ਮਈ ਤੱਕ।
ਯਾਰ ਬੇਸਿਕਲੀ ਨਿਊਯਾਰਕ ਦੇ ਵਿੱਚ ਵੀ ਨਸ਼ਈ ਹੈਗੇ ਆ, ਹੋਰ ਸੂਬਿਆਂ ਦੇ ਵਿੱਚ ਹੈਗੇ, ਉੱਥੇ ਵੀ ਨਹੀਂ ਖਤਮ ਹੋਇਆ।
ਬਿਲਕੁਲ, ਉੱਥੇ ਵੀ ਖਤਮ ਨਹੀਂ ਹੋਇਆ। ਹੂੰ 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 ਹੂੰ
ਇਹ ਇੱਕ ਸਮੱਸਿਆ ਹੈਗੀ ਆ। ਹੁਣ ਮੇਰੇ ਹਲਕੇ ਦੇ ਵਿੱਚ ਇੱਕ ਜਿਹੜਾ ਨਸ਼ਾ ਛਡਾਊ ਕੇਂਦਰ ਹੈ, ਉਹਦੇ ਵਿੱਚੋਂ ਮੈਨੂੰ ਮੇਰਾ ਖਿਆਲ ਮਹੀਨਾ ਲੱਗਿਆ ਉੱਥੇ ਉਹਦੀ ਜੜ੍ਹ ਤੱਕ ਪਹੁੰਚਣ ਨੂੰ ਵੀ ਥੱਲੇ ਉਹ ਸਿਸਟਮ ਕਿੰਨਾ ਗਲ ਗਿਆ ਤੇ ਕਿੰਨਾ ਖੋਖਲਾ ਹੋ ਗਿਆ।
ਗਲ ਗਿਆ, ਬਿਲਕੁਲ ਠੀਕ ਹੈ।
ਤੇ ਅਲਟੀਮੇਟਲੀ ਉੱਥੋਂ 107 ਬੱਚੇ ਰੈਸਕਿਊ ਹੋਏ ਆ।
ਹੂੰ
ਉਹ ਕੁੱਟਦੇ ਵੀ ਸੀ, ਉਹ ਮਿਸਯੂਜ਼ ਵੀ ਕਰਦੇ ਸੀ, ਉਹ ਕਈ ਕੁਛ ਕਰਦੇ ਸੀ ਔਰ ਇਲੀਗਲ ਸੀਗਾ। ਔਰ ਇਹ ਵੀ ਇਲਜ਼ਾਮ ਲੱਗੇ ਵੀ ਉੱਥੇ ਇੱਕ ਆਮ ਆਦਮੀ ਪਾਰਟੀ ਦਾ ਲੀਡਰ ਹੈ, ਉਹਨੂੰ ਉਹ 5 ਲੱਖ ਜਾਂ 10 ਲੱਖ ਰੁਪਈਆ ਮਹੀਨੇ ਦਾ ਉਹਨੂੰ ਚਲਾਉਣ ਲਈ ਦਿੰਦੇ ਸੀ।
ਹੂੰ ਹੂੰ
ਯਾਰ ਅਸਲੀ ਕੰਮ ਤਾਂ ਆਹ ਕਰਨ ਵਾਲਾ ਹੈਗਾ, ਅਸਲੀ ਕੰਮ ਤਾਂ ਆਹ ਕਰਨ ਵਾਲਾ ਹੈਗਾ।
ਹੂੰ ਪਰ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਸਮਝਦੇ ਹੋ, ਬੜੀ ਨੌਲੇਜ ਵੀ ਰੱਖਦੇ ਹੋ। ਮੈਂ ਤੁਹਾਡਾ ਪੁਆਇੰਟ ਆਫ View ਲੈਣਾ ਚਾਹੁੰਦਾ, ਕਿਉਂਕਿ ਬਹੁਤ ਸਾਰੇ ਲੋਕ ਸੋਚਦੇ ਆ ਤਾਂ ਕਹਿੰਦੇ ਕਿ ਚਿੱਟੇ ਨੂੰ ਇਸ ਤਰੀਕੇ ਨਾਲ ਖਤਮ ਨਹੀਂ ਕੀਤਾ ਜਾ ਸਕਦਾ, ਇਹ ਬਦਲਦੇ ਦੌਰ ਦਾ ਨਸ਼ਾ ਹੈ, ਔਰ ਜੇ ਤੁਸੀਂ ਉਹਦਾ ਬਦਲਾਵ ਦੇ ਤੌਰ ਤੇ ਡੋਡੇ ਅਫੀਮ ਦੀ ਖੇਤੀ ਕਰਵਾ ਦਿਓ ਜਾਂ ਠੇਕੇ ਖੁਲਵਾ ਦਿਓ, ਉਹਦੇ ਨਾਲ ਜਾਨੀ ਨੁਕਸਾਨ ਨਹੀਂ ਹੁੰਦਾ, ਬੰਦਾ ਕੰਮ ਵੀ ਕਰਦਾ ਹੈ। ਔਰ ਲੱਗਦਾ ਕਿ ਤੁਹਾਨੂੰ ਡੋਡੇ ਅਫੀਮ ਦੀ ਖੇਤੀ ਦੇ ਨਾਲ ਇਹਨੂੰ ਰੋਕਿਆ ਜਾ ਸਕਦਾ ਚਿੱਟੇ ਨੂੰ?
ਦੇਖੋ ਇਹਦੀ ਤਾਂ ਬੇਸਿਕਲੀ ਦੇਖੋ ਉਹਦੇ ਦੋ ਪ੍ਰੋਬਲਮਸ ਹੈਗੀਆਂ।
ਹੂੰ
ਦੇਖੋ, ਇੱਕ ਤਾਂ ਹੈਗੀ ਆ ਸਾਨੂੰ ਐਕਸਪਰਟ ਓਪੀਨੀਅਨ ਲੈ ਲੈਣੀ ਚਾਹੀਦੀ ਆ।
ਹੂੰ
ਦੂਸਰਾ ਨੰਬਰ 2 ਆ ਕਿ ਕੀ ਉਹ ਕੰਟਰੋਲ ਰਹੂਗਾ।
ਹੂੰ
ਇਹ ਤਾਂ ਨਹੀਂ ਹੈਗਾ ਕਿ ਦੇਖੋ ਅਲਟੀਮੇਟਲੀ ਡੋਡਿਆਂ ਤੋਂ ਹੀ ਅਫੀਮ ਬਣਦੀ ਆ, ਉਹਦੇ ਤੋਂ ਪਿਊਰੀਫਾਈ ਕਰਕੇ ਹੈਰੋਇਨ ਤੱਕ ਪਹੁੰਚ ਜਾਂਦੀ ਆ।
ਹੂੰ
ਕੀ ਅਸੀਂ ਕੰਟਰੋਲ ਰੱਖ ਪਾਵਾਂਗੇ?
ਹੂੰ
ਕਿਉਂਕਿ ਅਲਟੀਮੇਟਲੀ ਕੀ ਹੋਊਗਾ ਕਿ ਉਹ ਜਿਹੜੀ ਖੇਤੀ ਹੈਗੀ ਉਹ ਪ੍ਰੋਹਿਬਿਟਡ ਖੇਤੀ ਹੋਊਗੀ, ਜਿਹਨੂੰ ਲਾਇਸੈਂਸ ਮਿਲੂਗਾ, ਕੀ ਅਸੀਂ ਉਸ ਲਾਇਸੈਂਸ ਦੇ ਅੰਦਰ ਅੰਦਰ ਰਹਿ ਲਾਂਗੇ?
ਹੂੰ ਹੂੰ ਹੂੰ
ਇਹ ਤਾਂ ਨਾ ਹੋਵੇ ਵੀ ਇੱਕ ਪ੍ਰੋਬਲਮ ਸਮੱਸਿਆ ਨੂੰ ਹੱਲ ਕਰਦੇ ਕਰਦੇ ਦੂਸਰੀ ਸਮੱਸਿਆ ਹੋਰ ਖੜੀ ਕਰ ਲਈਏ, ਕਿਉਂਕਿ ਸਾਡੀ ਉਨੀ ਪ੍ਰੋਫੈਸ਼ਨਲ ਜਿਹੜਾ ਸਿਸਟਮ ਹੈਗਾ ਵੀ ਆ, ਕੰਮ ਵੀ ਕਰਦਾ ਹੈਗਾ।
ਦੂਜੀ ਖੜੀ ਕਰ ਲਈ। ਪਰ ਇਹ ਤਾਂ ਗੱਲ ਠੀਕ ਹੈ ਕਿ ਜਿੰਨਾ ਚਿੱਟਾ ਸਿੰਥੈਟਿਕ ਡਰੱਗ ਜਿੰਨਾ ਨੁਕਸਾਨ ਕਰਦਾ, ਓਨਾ ਡੋਡੇ ਜਾਂ ਅਫੀਮ ਨੁਕਸਾਨ ਨਹੀਂ ਕਰਦੇ।
ਸਿੰਥੈਟਿਕ ਡਰੱਗ ਤਾਂ ਦੇਖੋ ਮੈਂ ਤਾਂ ਹੁਣ ਥੋੜੇ ਦਿਨ ਹੋਏ ਆ ਇੱਕ ਹੋਰ ਵਿਜ਼ਿਟ ਕੀਤਾ ਸੀਗਾ, ਉਹ ਚੰਗਾ ਜਿਹੜਾ ਹੈਗਾ ਉਹ ਚਲਾਉਂਦੇ ਆ ਨਸ਼ਾ ਛਡਾਊ ਕੇਂਦਰ। ਉਹਦੇ ਵਿੱਚ ਮੈਨੂੰ ਇੱਕ ਗੱਲ ਹੋਰ ਪਤਾ ਲੱਗੀ ਆ, ਮੈਨੂੰ ਐਗਜ਼ੈਕਟਲੀ ਨਹੀਂ ਪਤਾ, ਪਰ ਉਹ ਕਹਿੰਦੇ ਵੀ ਪੰਜਾਬ ਲਈ ਪ੍ਰਿਸਕ੍ਰਾਈਬਡ ਹੀ ਇੱਕ ਇਹੋ ਜਿਹਾ ਸਾਲਟ ਹੈਗਾ, ਨਾਰਮਲੀ ਬਾਕੀ ਸੂਬਿਆਂ ਲਈ ਸਿਰਫ ਇੱਕ ਸਿੰਗਲ ਸਾਲਟ ਆ ਤੇ ਪੰਜਾਬ ਲਈ ਉਹ ਡਬਲ ਸਾਲਟ ਆ। ਜਿਹੜਾ ਦੂਸਰਾ ਸਾਲਟ ਆ ਉਹ ਜੇ ਬੱਚੇ 6 ਮਹੀਨੇ ਉਸ ਗੋਲੀ ਨੂੰ ਲਗਾਤਾਰ ਖਾ ਲੈਣਗੇ ਤੇ ਉਹ ਨਪੁੰਸਕ ਹੋ ਜਾਣਗੇ,
ਅੱਛਾ।
ਉਹ ਨਪੁੰਸਕ ਹੋ ਜਾਣਗੇ। ਔਰ ਇਹ ਸਾਰੇ ਸਿਸਟਮ ਦਾ ਇਸ ਗੱਲ ਲਈ ਜ਼ੋਰ ਲੱਗਾ ਹੋਇਆ ਵੀ ਅਸੀਂ ਉਹਨੂੰ ਪੰਜਾਬ ਸਾਰੇ ਨੂੰ ਉਹਨਾਂ ਗੋਲੀਆਂ ਤੇ ਲਾ ਦਈਏ, ਕਿਉਂਕਿ ਉਹਦੇ ਵਿੱਚ ਵੀ ਕਰਪਸ਼ਨ ਆ।
ਹੂੰ
ਮੈਂ ਅਸਲੀ ਗੱਲ ਹੈ, ਮੈਂ ਤਾਂ ਉਦਣ ਹੈਰਾਨ ਰਹਿ ਗਿਆ, ਉਸ ਬੰਦੇ ਨੇ ਮੈਨੂੰ ਕੀ ਕੀ ਗੱਲਾਂ ਦੱਸੀਆਂ। ਮੈਂ ਤਾਂ ਹੁਣ ਉਹਦੇ ਤੇ ਸੈਮੀਨਾਰ ਕਰਾਉਣਾ ਵੀ ਅਸਲੀਅਤ ਸਾਡੀ ਆ ਯਾਰ। ਜਿੰਨਾ ਚਿਰ ਦੇਖੋ ਸੁਖਵਿੰਦਰ ਜੀ, ਜਿੰਨਾ ਚਿਰ ਅਸੀਂ ਅਸਲੀਅਤ ਤੇ ਨਹੀਂ ਪਹੁੰਚਦੇ, ਓਨਾ ਚਿਰ ਉਸ ਬਿਮਾਰੀ ਦਾ ਹੱਲ ਨਹੀਂ ਲੱਭਿਆ ਜਾ ਸਕਦਾ।
ਬਿਲਕੁਲ, ਹੱਲ ਨਹੀਂ ਨਿਕਲਣਾ। ਬਿਲਕੁਲ
ਅਸੀਂ ਐਬਰਪਟਲੀ ਕਿਸੇ ਦੇ 4 ਘਰ ਢਾਹ ਦਈਏ, ਅਸੀਂ ਕਿਸੇ ਨੂੰ 4 ਪਰਚੇ ਦੇ ਦਈਏ, ਮੈਂ ਕਹਿੰਦਾ ਇਹ ਇਹਦੀ ਜ਼ਰੂਰਤ ਤਾਂ ਹੈ, but at the same time ਉਹਦੀ ਅਸਲੀਅਤ ਤੱਕ ਪਹੁੰਚਣ ਦੀ ਜ਼ਰੂਰਤ ਹੈ ਵੀ ਪੰਜਾਬ 'ਚ ਪ੍ਰੋਬਲਮ ਹੈ ਕਿਉਂ ਆ।
ਜ਼ਰੂਰਤ ਹੈ। ਬਿਲਕੁਲ ਠੀਕ ਹੈ, ਬਿਲਕੁਲ। ਚਲੋ ਹੁਣ ਆਪਾਂ ਲੁਧਿਆਣਾ ਜਿਮਨੀ ਚੋਣ ਤੇ ਆ ਜਾਂਦੇ ਹਾਂ। ਤੁਹਾਡੇ ਦੋਸਤ, ਤੁਹਾਡੇ ਮਿੱਤਰ ਭਾਰਤ ਭੂਸ਼ਣ ਆਸ਼ੂ ਲੁਧਿਆਣੇ ਤੋਂ ਜਿਮਨੀ ਚੋਣ ਲੜ ਰਹੇ ਆ। ਕੱਲ੍ਹ ਵੀ ਤੁਸੀਂ ਉੱਥੇ ਸੀਗੇ, ਤਾਂ ਕੀ ਰਿਸਪੌਂਸ ਲੁਧਿਆਣਾ ਜਿਮਨੀ ਚੋਣ ਦਾ ਲੱਗ ਰਿਹਾ ਤੁਹਾਨੂੰ ਫਿਲਹਾਲ ਦੀ ਘੜੀ? ਫਿਰ ਆਪਾਂ ਅੱਗੇ ਵਧਦੇ ਹਾਂ।
ਦੇਖੋ, ਬੇਸਿਕਲੀ ਗਰਾਊਂਡਡ ਬੰਦਾ, ਕਾਉਂਸਲਰ ਤੋਂ ਲੈ ਕੇ ਹਰ ਚੀਜ਼ ਦਾ ਗ੍ਰਿਪ ਹੈਗਾ, ਕੰਮ ਬਹੁਤ ਕੀਤੇ ਆ। ਇਹ ਠੀਕ ਆ ਵੀ ਇਹ ਬਾਈ ਚਾਂਸ ਬਾਈ ਇਲੈਕਸ਼ਨ ਆ ਗਈ, ਜਿਮਨੀ ਚੋਣ ਆ ਗਈ, but at the same time ਮੈਨੂੰ ਲੱਗਦਾ ਕਿ ਕੋਈ ਮੁਕਾਬਲਾ ਨਹੀਂ ਹੈ। ਹਾਂ, ਸਰਕਾਰ ਧੱਕਾ ਕਰਨ ਨੂੰ ਜਿੰਨਾ ਮਰਜ਼ੀ ਕਰੀ ਜਾਓ, ਕਿਉਂਕਿ ਇਹ ਧੱਕਾ ਇਹਨਾਂ ਦਾ ਬੇਸਿਕਲੀ ਇਹਨਾਂ ਨੂੰ ਐ ਲੱਗਦਾ ਵੀ ਅਸੀਂ ਪੁਲਿਸ ਸਟੇਟ ਬਣਾ ਕੇ ਹੀ ਸਾਰਾ ਕੁਝ ਕਰ ਸਕਦੇ ਹਾਂ।
ਹੂੰ
But at the same time ਮੈਨੂੰ ਲੱਗਦਾ, ਜੋ ਮੈਂ ਮਹਿਸੂਸ ਕਰਦਾ ਵੀ ਲੋਕਾਂ ਦੇ ਵਿੱਚ ਰਿਸਪੌਂਸ ਬਹੁਤ ਵਧੀਆ। ਹਾਂ, ਠੀਕ ਆ ਵੀ ਇਹ ਬੇਸਿਕਲੀ ਡਰਾਉਂਦੇ ਵੀ ਆ, ਧਮਕਾਉਂਦੇ ਵੀ ਆ, ਪਰਚੇ ਵੀ ਦਰਜ ਕਰਦੇ ਆ, ਕਿਉਂਕਿ ਮੈਨੂੰ ਕੱਲ੍ਹ ਵੀ ਪਤਾ ਲੱਗਾ ਕਿ ਕੁਛ ਪਰਚੇ ਇੱਦਾਂ ਦੇ ਦਰਜ ਕਰਕੇ ਰੱਖੇ ਹੋਏ ਆ ਵੀ ਜਿਹੜਾ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਇਫੈਕਟਿਵ ਲੀਡਰ ਹੋਣਗੇ ਉਹਨਾਂ ਨੂੰ ਉਹਨਾਂ ਤਹਿਤ ਚੱਕ ਕੇ ਤਾਂ ਅੰਦਰ ਕਰ ਦੇਣਗੇ ਤੇ ਤਾਂ ਕਿ ਇਹਨਾਂ ਦਾ ਵੋਟਾਂ ਦਾ ਭੁਗਤਾਨ ਨਾ ਹੋ ਸਕੇ।
ਹੂੰ ਹੂੰ
ਪਰ ਜੇ 95 96 ਇਹਨਾਂ ਦੇ ਗੁੰਗੇ ਹੈਗੇ ਆ, ਤੇ ਜੇ ਇੱਕ ਹੋਰ ਵੀ ਬਣ ਜੂਗਾ ਤਾਂ ਕੀ ਹੋ ਜਾਊਗਾ?
ਹੂੰ ਬਿਲਕੁਲ ਠੀਕ ਹੈ।
ਜਦੋਂ ਤੁਸੀਂ ਬੋਲਣਾ ਹੀ ਨਹੀਂ ਹੈ, ਜਦੋਂ ਪੰਜਾਬ ਨਾਲ ਖੜਨਾ ਹੀ ਨਹੀਂ ਹੈ, ਤੇ ਫਿਰ ਐਂਡ ਆਫ ਦਾ ਡੇ ਫਿਰ ਜਿੰਨੇ ਮਰਜ਼ੀ ਹੋ ਜਾਓ, ਫਿਰ ਕੀ ਮਤਲਬ ਹੈ?
ਹੂੰ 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 ਇਹਦਾ ਏਜੰਡਾ ਵੀ ਕੋਈ ਨਹੀਂ। ਜੇ ਇਸ ਜਿਮਨੀ ਚੋਣ ਦਾ ਆਮ ਆਦਮੀ ਪਾਰਟੀ ਕੋਲੇ ਏਜੰਡਾ ਵੀ ਕੋਈ ਨਹੀਂ, ਏਜੰਡਾ ਸਿਰਫ ਇਹੀ ਹੈ ਕਿ ਕੇਜਰੀਵਾਲ ਨੂੰ ਰਾਜ ਸਭਾ ਭੇਜਣਾ।
ਦੇਖੋ, ਇਹ ਤਿੰਨ ਸਾਲਾਂ ਦੀ ਕਾਰਗੁਜ਼ਾਰੀ ਤੇ ਕੇਜਰੀਵਾਲ ਨੂੰ ਇਹਨਾਂ ਨੇ ਇਹ ਸ਼ੋਅ ਕਰਨਾ ਵੀ ਅਸੀਂ 3 ਸਾਲ ਬਹੁਤ ਵਧੀਆ ਕੰਮ ਕੀਤਾ ਤੇ ਕੇਜਰੀਵਾਲ ਨੂੰ ਅਸੀਂ ਰਾਜ ਸਭਾ ਦੇ ਵਿੱਚ ਉਸ ਸੀਟ ਦੇ ਦੁਆਰਾ ਭੇਜਣਾ ਹੈਗਾ, ਕਿਉਂਕਿ ਜਿਹੜਾ ਕੈਂਡੀਡੇਟ ਆ ਅਰੋੜਾ, ਮੈਨੂੰ ਲੱਗਦਾ ਉਹਦਾ ਉਸ ਕਨਸਟੀਚੁਐਂਸੀ ਨਾਲ ਜਾਂ ਅਦਰਵਾਈਜ਼ ਉਹਦਾ ਵਾਹ ਵਾਸਤਾ ਹੀ ਕੋਈ ਨਹੀਂ ਹੈ।
ਹੂੰ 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 ਨਾ ਨਾ ਨਾ। ਹੂੰ ਹੂੰ ਹੂੰ
ਮੈਨੂੰ ਨਹੀਂ ਲੱਗਦਾ ਉਹ ਕਿਸੇ ਨਾਲ ਖੜਨ ਵਾਲਾ ਵੀ ਹੋਵੇ, ਕਿਤੇ ਕਿਸੇ ਦੇ ਨਾਲ ਤੁਰਨ ਵਾਲਾ ਵੀ ਹੋਵੇ।
ਹੂੰ ਜ਼ਿਆਦਾ ਹਾਈ ਪ੍ਰੋਫਾਈਲ ਲੋਕਾਂ ਨੂੰ ਵੀ ਜਿਤਾ ਕੇ ਹੁਣ ਜਿਹੜੇ ਉੱਥੋਂ ਦੀਆਂ ਕੰਸਟੀਟਿਊਂਸੀ ਦੇ ਲੋਕ ਨੇ ਉਹ ਵੀ ਪਛਤਾ ਰਹੇ ਆ, ਉਹ ਲੱਭਦੇ ਨਹੀਂ ਹੁਣ।
ਨਹੀਂ, ਉਹ ਲੱਭਣਾ ਹੀ ਨਹੀਂ ਹੈ।
ਹੂੰ ਸਭ ਤੋਂ ਵੱਡੀ ਐਗਜ਼ਾਮਪਲ ਸਨੀ ਦਿਓਲ ਵਾਲੀ ਵੀ ਹੈ।
ਉਹ ਪਹਿਲਾਂ ਵੀ ਕਿਹੜਾ, ਉਹ ਤਾਂ ਮੈਨੂੰ ਲੱਗਦਾ ਉਹ ਤਾਂ ਕਿਤੇ ਹੈ ਹੀ ਨਹੀਂ ਗਾ ਇੱਥੇ, ਉਹ ਤਾਂ ਹੈ ਹੀ ਨਹੀਂ, ਉਹਦਾ ਕਨੈਕਟ ਹੀ ਹੈ ਨਹੀਂ ਗਾ।
ਹੂੰ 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 ਹੂੰ
ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇਹ ਹਾਂ ਨਹੀਂ ਰਹਿਣਾ ਵੀ ਨਹੀਂ ਹੈ।
ਔਰ ਲੰਬਾ ਸਮਾਂ ਰਹਿਣਾ ਵੀ ਨਹੀਂ ਮੈਨੂੰ ਲੱਗਦਾ।
ਸੋ ਇਸ ਕਰਕੇ ਇਹ ਪਿਓਰਲੀ ਮਤਲਬ ਕਹਿ ਲਓ ਕਿ ਪੰਜਾਬ ਦੇ ਉੱਤੇ ਥੋਪੀ ਜਾਂਦੀ ਗੱਲ ਹੈਗੀ ਆ।
ਹੂੰ ਹੂੰ ਹੂੰ
ਔਰ ਇਹ ਅਸਲੀ ਗੱਲ ਹੈ ਕਿ ਇਹ ਚਲਾ ਤਾਂ ਕੋਈ ਹੋਰ ਰਿਹਾ, ਭਗਵੰਤ ਮਾਨ ਨਹੀਂ ਚਲਾ ਰਿਹਾ।
ਹੂੰ ਹੂੰ
ਰਿਐਲਿਟੀ ਇਹ ਆ, ਕਿਉਂਕਿ ਭਗਵੰਤ ਮਾਨ ਕਾਗਜ਼ਾਂ ਦਾ ਚੀਫ ਮਿਨਿਸਟਰ ਹੈਗਾ, ਪਰ ਅਦਰਵਾਈਜ਼ ਚੀਫ ਮਿਨਿਸਟਰ ਹੈ ਨਹੀਂ।
ਚਲਾ ਤਾਂ ਦਿੱਲੀ ਵਾਲੇ ਹੀ ਰਹੇ ਆ, ਕੇਜਰੀਵਾਲ ਦੇ।
ਬਿਲਕੁਲ ਦਿੱਲੀ ਵਾਲੇ ਚਲਾ
ਹੁਣ ਤਾਂ ਕਹਿੰਦੇ ਮੰਤਰੀਆਂ ਦੇ ਕੋਠੀਆਂ ਤੇ ਵੀ ਜਿਹੜੇ ਇਹਨਾਂ ਨੇ ਕਬਜ਼ੇ ਕਰ ਲਏ, ਮਨੀਸ਼ ਸਿਸੋਦੀਆ ਕਿਸੇ ਮੰਤਰੀ ਦੀ ਕੋਠੀ 'ਚ ਰਹਿ ਰਹੇ ਆ।
ਉਹ ਬੇਸਿਕਲੀ ਉਹ ਵਿਹਲੇ ਹੋ ਕੇ ਆ ਗਏ। ਅੱਛਾ, ਦਿੱਲੀੋਂ ਉਹਨਾਂ ਦਾ ਪੂੰਝਾ ਜਿਹਾ ਫਿਰ ਗਿਆ।
ਮੈਂ ਇਸ ਦੀ ਆ ਰਿਹਾ ਸੀ, ਮੈਂ ਭੁੱਲ ਨਾ ਜਾਵਾਂ ਕੁਐਸਚਨ। ਕੇਜਰੀਵਾਲ ਭਗਵੰਤ ਮਾਨ ਕਹਿੰਦੇ ਹੁੰਦੇ ਸੀਗੇ ਕਿ ਅਸੀਂ ਤਾਂ ਇਹ ਚੀਜ਼ ਕਹਿੰਦੇ ਆ ਜੀ ਵੀ ਜੇ ਦਿੱਲੀ ਦੇ ਵਿੱਚ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟ ਪਾ ਦਿਓ, ਅਦਰਵਾਈਜ਼ ਭਲਾ ਨਾ ਪਾਇਓ, ਚਲੋ ਉੱਥੇ ਵਿਹਲੇ ਕਰਤੇ। ਅੱਗੇ ਵੀ ਕਹਿੰਦੇ ਅਸੀਂ ਆਈ ਵੋਟਾਂ ਮੰਗਿਆ ਕਰਾਂਗੇ। ਹੁਣ 3 ਸਾਲ ਦੀ ਕਾਰਗੁਜ਼ਾਰੀ ਹੋ ਗਈ ਹੈ, ਹੁਣ ਤੁਹਾਨੂੰ ਲੱਗਦਾ ਕਿ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ, ਮਾਫ ਕਰਨਾ, ਲੁਧਿਆਣਾ ਬਾਈ ਇਲੈਕਸ਼ਨ ਦੇ ਵਿੱਚ ਉਹ ਆਪਣੇ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਆ, ਜਾਂ ਉਸ ਦੇ ਉਲਟ ਦਿੱਲੀ ਵਾਲੀ ਹਾਰੀ ਹੋਈ ਸਰਕਾਰ ਤੇ ਪੰਜਾਬ ਦੀ ਮੌਜੂਦਾ ਸਰਕਾਰ ਜ਼ੋਰ ਲਾਉਣ ਲੱਗੀ ਹੋਈ ਹੈ ਇੱਥੇ?
ਨਹੀਂ ਨਹੀਂ, ਪੂਰੀ ਜ਼ੋਰ ਲਾਉਣ ਲੱਗੀ ਹੈ, ਪੂਰੀ ਜ਼ੋਰ ਲਾਉਣ ਲੱਗੀ ਹੈ, ਇਦਾਂ ਦੀ ਕੁਛ ਨਹੀਂ ਹੈਗਾ।
ਹੂੰ ਹੂੰ
ਅਸਲੀ ਗੱਲ ਹੈ ਇਹ ਦੇਖੋ ਤਿੰਨ ਚੀਜ਼ਾਂ, ਦੇਖੋ ਦੋ ਚੀਜ਼ਾਂ ਇਹਨਾਂ ਨੇ ਕੀਤੀਆਂ। ਉਹ ਕੰਟੈਂਟ ਤਿਆਰ ਕੀਤਾ ਸੋਸ਼ਲ ਮੀਡੀਆ ਲਈ, ਇੱਕ ਇਹਨਾਂ ਨੇ ਕੁਛ ਕੁ ਸਕੂਲਾਂ ਨੂੰ ਠੀਕ ਬਣਾ ਕੇ ਇੱਕ ਮਾਡਲ ਨਹੀਂ, ਜਿੱਦਾਂ ਕਿਸੇ ਨੇ ਬਿਲਡਿੰਗ ਬਣਾਉਣੀ ਹੋਵੇ ਜਾਂ ਫਲੈਟਸ ਬਣਾਉਣੇ ਹੋਣ ਤੇ ਇੱਕ ਸੈਂਪਲ ਫਲੈਟ ਨਹੀਂ ਹੁੰਦਾ, ਉਹ ਸਕੂਲ ਬਣਾਏ ਤੇ ਉਹੀ ਮੁਹੱਲਾ ਕਲੀਨਿਕ ਬਣਾਏ।
ਹੂੰ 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 ਹਾਂ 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 ਬਿਲਕੁਲ, ਹਾਂ ਬਿਲਕੁਲ, ਹੂੰ
ਇਹਨਾਂ ਦੇ ਕੋਲੋਂ ਤਾਂ ਇੰਨਾ ਨਹੀਂ ਸਰਿਆ ਵੀ ਪੰਜਾਬ ਦੇ ਵਿੱਚ ਤਾਂ ਮੁਹੱਲੇ ਨਹੀਂ ਹੈਗੇ, ਪੰਜਾਬ 'ਚ ਤਾਂ ਪਿੰਡ ਆ, ਵਿਲੇਜ ਕਲੀਨਿਕ ਬਣਾ ਲਓ।
ਬਿਲਕੁਲ ਬਿਲਕੁਲ ਠੀਕ ਹੈ।
ਪਰ ਇਹ ਬੇਸਿਕਲੀ ਉਹ ਮਾਡਲ ਜਿਹੜਾ, ਹਾਂ, ਉਹ ਮਾਡਲ ਜਿਹੜਾ ਆ ਉਹ ਸੋਸ਼ਲ ਮੀਡੀਆ ਤੇ ਪ੍ਰਚਾਰਿਆ ਤੇ ਪੰਜਾਬੀ ਇਹਨਾਂ ਦੀਆਂ ਗੱਲਾਂ 'ਚ ਆ ਗਿਆ।
ਉਹ ਜਿਹੜੇ ਕੰਮ ਨੂੰ ਕਾਮ ਲਿਖ ਸਕਦੇ ਆ ਪੰਜਾਬੀ ਦੇ ਵਿੱਚ, ਉਹ ਫਿਰ ਕੁਝ ਵੀ ਕਰ ਸਕਦੇ। ਹੂੰ
ਇਹ ਨਹੀਂ ਕਿਹਾ ਵੀ ਉਹ ਬਦਲਾਅ। ਦੇਖੋ ਪੰਜਾਬੀ ਇਮੋਸ਼ਨਲ ਤਾਂ ਹੈਗਾ, ਜਦੋਂ ਉਹਨੂੰ ਐ ਲੱਗਣ ਲੱਗ ਪਿਆ, ਕਿਉਂਕਿ ਦੇਖੋ ਪਿਛਲੀਆਂ ਸਰਕਾਰਾਂ ਨੇ ਵੀ ਗਲਤੀਆਂ ਕੀਤੀਆਂ, ਮੈਂ ਨਹੀਂ ਕਹਿੰਦਾ ਵੀ ਨਹੀਂ ਗਲਤੀਆਂ ਕੀਤੀਆਂ, ਲੇਕਿਨ ਉਹ ਇਮੋਸ਼ਨਲੀ ਇਹੋ ਜਿਹਾ ਕਰ ਦਿੱਤਾ ਤੇ ਉਹੋ ਜਿਹਾ ਬਾਵਰੋਲਾ ਆਇਆ, ਪੰਜਾਬੀਆਂ ਨੇ 15 ਦਿਨਾਂ 'ਚ ਚੱਕ ਫੱਟੇ ਦਿੱਤੇ ਵੀ ਲਓ ਜੀ 92।
ਹੂੰ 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 <laughs>
ਤੇ ਹੁਣ ਲੋਕਾਂ ਨੂੰ 3 ਸਾਲਾਂ 'ਚ ਇਹਨਾਂ ਦੀ ਅਸਲੀਅਤ ਦਾ ਪਤਾ ਲੱਗ ਚੁੱਕਿਆ ਹੈਗਾ।
ਹੂੰ
ਇਹ ਠੀਕ ਆ ਵੀ ਇਹ ਪੁਲਿਸ ਰਾਜ ਬਣਾ ਕੇ ਪੁਲਿਸ ਦੇ ਥਰੂ ਇਹ ਬਹੁਤ ਇਹੋ ਜਿਹੀਆਂ ਚੀਜ਼ਾਂ ਪ੍ਰੈਸ਼ਰਾਈਜ਼ ਕਰ ਰਹੇ ਹੈਗੇ।
ਪਰ ਮੈਨੂੰ ਲੱਗਦਾ ਕਿ ਜਿਵੇਂ ਵਿਜੀਲੈਂਸ ਚੀਫ 3 4 2 ਤਾਂ 2.5 ਮਹੀਨਿਆਂ ਦੇ ਵਿੱਚ ਚੌਥਾ ਵਿਜੀਲੈਂਸ ਚੀਫ ਆ ਗਿਆ, ਕਿਤੇ ਨਾ ਕਿਤੇ ਤੁਸੀਂ ਅਫਸਰ ਵੀ ਰਹੇ ਹੋ, ਤੁਸੀਂ ਪੋਲੀਟੀਸ਼ੀਅਨ ਵੀ ਰਹਿ ਗਏ ਹੋ, ਕਿਤੇ ਨਾ ਕਿਤੇ ਲੱਗਦਾ ਕਿ ਗੈਪ ਹੈਗਾ ਸਰਕਾਰ ਦੇ ਵਿੱਚ ਤੇ ਅਫਸਰਾਂ ਦੇ ਵਿਚਕਾਰ। ਅਫਸਰ ਕਿਤੇ ਨਾ ਕਿਤੇ ਇਨਸਿਕਿਉਰ ਕਰਨ ਲੱਗ ਗਏ ਆ, ਕਿਉਂਕਿ ਅਫਸਰਾਂ ਨੂੰ ਵਰਤਿਆ ਜਾਂਦਾ, ਫਿਰ ਅਫਸਰਾਂ ਦੇ ਮਗਰ ਨਹੀਂ ਖੜਿਆ ਜਾਂਦਾ। ਬਹੁਤੇ ਅਫਸਰ ਡੀਜੀਪੀ, ਏਡੀਜੀਪੀ ਲੈਵਲ ਦੇ ਇਹੋ ਜਿਹੇ ਆ, ਬਦਲੀ ਕਰਨ ਤੋਂ ਬਾਅਦ ਉਹਨਾਂ ਨੂੰ ਹਾਲੇ ਤੱਕ ਪੋਸਟਿੰਗਾਂ ਨਹੀਂ ਦਿੱਤੀਆਂ ਗਈਆਂ।
ਇਹ ਤਾਂ ਦੇਖੋ ਅਫਸਰਾਂ ਨੂੰ ਚਾਹੀਦਾ।
ਹੂੰ
ਦੇਖੋ ਅਫਸਰਾਂ ਦੀ ਤਾਂ ਸਿਰਫ ਇੱਕ ਪੋਸਟਿੰਗ ਦੀ ਗੱਲ ਹੀ ਆ।
ਹੂੰ
ਅਫਸਰ ਕਾਨੂੰਨ ਦੇ ਮੁਤਾਬਕ ਕੰਮ ਕਰਨ, ਅਫਸਰਾਂ ਨੂੰ ਵਰਤ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹਨਾਂ ਨੇ ਅਸਲੀ ਗੱਲ ਹੈ ਅਫਸਰਾਂ ਦਾ ਨਾ ਮਾੜਾ ਮੋਟਾ ਲੋਕਾਂ ਦੇ ਵਿੱਚ ਅੱਗੇ ਠਈਆ ਠੱਪਾ ਜਿਹਾ ਹੁੰਦਾ ਸੀ, ਇਹਨਾਂ ਨੇ ਉਹ ਵੀ ਨੰਗਾ ਕਰ ਦਿੱਤਾ।
ਹੂੰ ਹੂੰ ਹੂੰ
ਇਹਨਾਂ ਨੇ ਦੋ ਕੰਮ ਬਹੁਤ ਮਾੜੇ ਕੀਤੇ, ਪਿੱਲਰ ਚਾਰੇ ਹੀ ਇਹੋ ਜਿਹੀ ਜਗ੍ਹਾ ਤੇ ਲਿਆ ਕੇ ਖੜੇ ਕਰਤੇ ਜਿੱਥੇ ਲੋਕਾਂ ਦਾ ਯਕੀਨ ਹੀ ਰਿਹਾ।
ਹੂੰ ਹੂੰ ਹੂੰ
ਜਿਹੜਾ ਚੌਥਾ ਪਿੱਲਰ ਸੀ ਤੁਹਾਡੇ ਵਾਲਾ, ਉਹਦਾ ਤਾਂ ਇਹੋ ਜਿਹਾ ਗਲਾ ਘੁੱਟਿਆ, ਕੁਝ ਤੁਹਾਡੇ ਵਰਗੇ 5-7 ਰਹਿ ਗਏ, ਉਹ ਵੀ ਆਪਣੀ ਜਿੱਦ ਕਰਕੇ ਖੜੇ ਖੁੜੇ ਹੈਗੇ ਆ।
ਹੂੰ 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 ਹੂੰ
ਪਰ ਪੰਜਾਬੀ ਕਦੀ ਚੁੱਪ ਨਹੀਂ ਕਰਦਾ।
ਬਿਲਕੁਲ।
ਬਾਕੀ ਜਿਹੜਾ ਸਮਾਨ ਆ ਉਹ ਇਹਨਾਂ ਨੇ ਜਿੱਦਾਂ ਦਾ ਵੀ ਹਥਿਆਰ ਵਰਤਣਾ ਸੀ ਜਿਹਦੇ ਖਿਲਾਫ, ਉਦਾਂ ਦਾ ਉਹਨੇ ਵਰਤ ਲਿਆ।
ਵਰਤ ਲਿਆ। ਹੂੰ
ਜਿਹਨੂੰ ਕਿਸੇ ਨੂੰ ਪੈਸੇ ਦੇਣੇ ਸੀ ਪੈਸੇ ਦੇ ਲਿਆ, ਕਿਸੇ ਨੂੰ ਕਿਸੇ ਦੇ ਪਰਚਾ ਕਰਨਾ ਸੀ ਪਰਚਾ ਕਰ ਲਿਆ। ਪੰਜਾਬੀ ਇੱਦਾਂ ਨਹੀਂ ਸੋਚਦਾ। ਤੁਸੀਂ ਕਹਿੰਦੇ ਆ ਵੀ ਸ਼ਾਇਦ ਵੀ ਯਾਰ ਇਹ ਤਾਂ ਮੁਗਲ ਆਏ, ਮੰਗੋਲੀਅਨ ਆਏ, ਗੋਰੇ ਆਏ, ਇਹ ਤਾਂ ਨਹੀਂ ਚੁੱਪ ਕੀਤੇ। ਸੋ ਇਸ ਕਰਕੇ ਇਹ ਨਹੀਂ ਚੁੱਪ ਤਾਂ ਕਰਨਾ ਨਹੀਂ ਹੈ। ਤੇ ਇਹ ਭਗਵੰਤ ਮਾਨ ਨੂੰ ਗਲਤਫਹਿਮੀ ਆ। ਹੋਰ 6 ਮਹੀਨਿਆਂ ਤੇ ਹੁਣ ਇਹਨਾਂ ਦੇ ਜਿਹੜੇ MLA ਜਦੋਂ ਪਿੰਡਾਂ 'ਚ ਜਾਂਦੇ ਆ ਸਿੱਖਿਆ ਕ੍ਰਾਂਤੀ ਦੇ ਦੌਰਾਨ ਬਾਥਰੂਮ ਦਾ ਉਦਘਾਟਨ ਕਰਨ, ਮੇਰਾ ਖਿਆਲ ਹੈ ਵੀ ਬਾਕੀ ਤਾਂ ਇਹ ਪੰਜਾਬ ਦੀ ਸਾਈਕੀ ਨਹੀਂ ਸਮਝਦੇ।
ਬਿਲਕੁਲ,
ਇਹ ਪੰਜਾਬ ਦੀ ਸਾਈਕੀ ਨਹੀਂ ਸਮਝਦੇ। ਸਾਡਾ ਤਾਂ ਪੰਚ ਵੀ ਜਿਹੜਾ ਹੈ ਨਾ ਪਿੰਡ ਦੇ, ਜੇ ਕਿਤੇ ਬਾਥਰੂਮ ਦਾ ਉਹਨੂੰ ਉਦਘਾਟਨ ਕਹਿ ਦਈਏ ਵੀ ਯਾਰ ਤੂੰ ਉਦਘਾਟਨ ਕਰਕੇ ਆਪਣਾ ਨਾਂ ਲਿਖਾ ਲਾ, ਉਹ ਕਹਿੰਦਾ ਬਾਥਰੂਮ ਤੇ ਨਹੀਂ ਮੈਂ ਲਿਖਾਉਣਾ, ਤਾਂ MLA ਦੀ ਲਿਖਾਈ ਫਿਰਦੇ ਆ। ਤੇ ਜੋ ਉਹਨਾਂ ਦਾ ਹਾਲ ਹੋਇਆ ਹੁਣ, ਇਹ ਨਹੀਂ 55 ਦਿਨ ਚਲਾਉਣੀ ਸੀ, ਹਜੇ ਮੈਨੂੰ ਲੱਗਦਾ ਟੋਟਲ 20-25 ਦਿਨ ਹੋਏ ਆ ਉਸ ਯੂ ਟਰਨ ਤੇ ਯੂ ਟਰਨ ਠੋਕੀ।
ਯੂ ਟਰਨ ਤੇ ਯੂ ਟਰਨ ਠੋਕੀ ਜਾਂਦੇ ਆ। ਓਕੇ, ਇੱਕ ਇਹ ਵੀ ਆ, ਬਾਥਰੂਮਾਂ ਦੇ, ਸਕੂਲਾਂ ਦੇ ਜਿੱਥੇ ਵੀ ਉਦਘਾਟਨ ਕਰਨ ਜਾਂਦੇ ਆ MLA ਮੰਤਰੀ, ਔਰ ਇਹਨਾਂ ਨੂੰ ਘੇਰੇ ਪੈਣ ਲੱਗ ਗਏ ਆ ਔਰ ਲੋਕ ਘੇਰਨ ਲੱਗ ਗਏ ਆ। ਤੇ ਕਿਵੇਂ ਦੇਖਦੇ ਹੋ ਜੇ 3 ਸਾਲਾਂ 'ਚ ਹੀ ਆਹ ਹਾਲ ਹੈ, ਔਰ ਫਿਰ ਅੱਗੇ ਜਦੋਂ 5 ਸਾਲ ਪੂਰੇ ਹੋਣੇ ਆ ਉਦੋਂ ਤੱਕ ਕੀ ਹਾਲ ਹੋਣਗੇ?
ਐਕਚੁਅਲੀ ਅਸਲੀ ਗੱਲ ਹੈ, ਦੇਖੋ 2022 ਚ ਇਹ ਆਏ ਹੈਗੇ ਆ, ਉਦੋਂ ਪਹਿਲਾਂ 19,000 ਸਕੂਲਾਂ ਦੇ ਵਿੱਚੋਂ ਸਿਰਫ 19 ਸਕੂਲ ਇਹੋ ਜਿਹੇ ਸੀ ਜਿਨ੍ਹਾਂ ਦੇ ਵਿੱਚ ਪਖਾਨਿਆਂ ਦੀ ਕਿਤੇ ਥੋੜ੍ਹੀ ਬਹੁਤੀ ਪ੍ਰੋਬਲਮ ਸੀ। 99%। ਮੈਂ ਤਾਂ 3 ਮਹੀਨੇ ਹੀ ਮਿਨਿਸਟਰ ਰਿਹਾ, ਲੇਕਿਨ 99% ਜਿਹੜਾ ਕੰਮ ਸਾਰਾ ਸਕੂਲਾਂ ਦਾ ਇਨਫਰਾਸਟ੍ਰਕਚਰ ਦਾ ਉਹ ਇਨ ਪਲੇਸ ਸੀਗਾ। ਇਹ ਪਤਾ ਨਹੀਂ ਹੁਣ ਕਿਹੜੀ ਚੀਜ਼ ਬਣਾ ਰਹੇ ਆ, ਕਿਹੜੀ ਚੀਜ਼ ਖੜੀ ਕਰੀ ਜਾ ਰਹੇ ਹੈਗੇ ਆ। ਮਤਲਬ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਦਾ ਕੰਟੈਂਟ ਹੈਗਾ, ਅੱਛਾ, ਜਿਹੜਾ ਮਹੱਲਾ ਕਲੀਨਿਕ ਆ ਉਹਦੇ ਤੇ ਯੂ ਟਰਨ ਨਹੀਂ ਮਾਰ ਹੀ ਲਈ ਆ ਹਰ ਚੀਜ਼ ਤੇ।
ਕੰਟੈਂਟ ਤਿਆਰ ਕਰ। ਬਿਲਕੁਲ, ਹਰ ਚੀਜ਼ ਤੇ ਯੂ ਟਰਨ ਮਾਰੀ ਹੈ।
ਅੱਛਾ, ਲਾਅ ਐਂਡ ਆਰਡਰ ਤਾਂ ਦੇਖ ਲਓ, ਗੈਂਗਿਜ਼ਮ ਤਾਂ ਦੇਖ ਲਓ, ਮਤਲਬ ਜਿਹੜਾ ਦੇਖੋ ਜਿਹੜਾ ਸੈਕੰਡ ਪਿੱਲਰ ਸੀਗਾ ਐਗਜ਼ੈਕਟਿਵ ਦਾ, ਉਹਦਾ ਇਹਨਾਂ ਨੇ ਇੰਨਾ ਡਿਮੋਰਲਾਈਜੇਸ਼ਨ ਕੀਤੀ ਹੈਗੀ ਆ, ਮੈਨੂੰ ਲੱਗਦਾ ਉਹ ਕੰਮ ਕਰਨ ਯੋਗ ਹੀ ਨਹੀਂ ਰਹਿ ਗਏ, ਕਿਉਂਕਿ ਇੰਨੇ ਡਿਮੋਰਲਾਈਜ਼ ਹੋ ਗਏ। ਕਿਉਂਕਿ ਬਹੁਤ ਚੰਗੇ ਚੰਗੇ ਆਫੀਸਰ ਮੈਂ ਦੇਖਦਾ ਉਹਨਾਂ ਨੂੰ ਪਹਿਲਾਂ ਵਰਤਦੇ ਆ, ਜਦੋਂ ਫਿਰ ਉਹ ਬਹੁਤ ਐਕਸਟਰਾ ਵਰਤਣ ਨੂੰ ਕਹਿੰਦੇ ਆ, ਉਹ ਥੋੜ੍ਹਾ ਜਿਹਾ ਹੱਥ ਖਿੱਚ ਲੈਂਦੇ ਆ, ਫਿਰ ਉਹਨਾਂ ਨੂੰ ਟਰਾਂਸਫਰ ਕਰਕੇ ਉਹਦੀ ਪੋਸਟਿੰਗ ਹਵਾ 'ਚ ਕਰ ਦਿੰਦੇ ਵੀ ਅਟੈਚਡ ਵਿਦ DGP ਤੇ ਅਟੈਚ ਵਿਦ ਚੀਫ ਸੈਕਟਰੀ, ਉਹਨੂੰ ਪੋਸਟਿੰਗ ਹੀ ਨਹੀਂ ਦਿੰਦੇ।
ਫਲਾਨਾ ਉਹਨੂੰ ਕੋਈ ਪੋਸਟਿੰਗ ਹੀ ਨਹੀਂ ਦਿੰਦੇ,
ਸੋ ਮੇਰੇ ਕਹਿਣ ਦਾ ਮਤਲਬ ਇਹ ਜਿਹੜੀ ਸਰਕਾਰ ਹੈਗੀ ਆ ਬਿਲਕੁਲ ਇੱਦਾਂ ਆ ਜਿੱਦਾਂ ਸਟੇਜ ਜਿਹੜੀ ਆ ਕਿਤੇ ਚਲਾਉਣ ਦੇ।
ਚਲਾ ਰਹੇ ਹੋ। ਚਲੋ ਪ੍ਰਗਟ ਜੀ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir, thank you.
ਤਾਂ ਇਹ ਸਨ ਸਰਦਾਰ ਪ੍ਰਗਟ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਮਸਲਿਆਂ ਦੇ ਉੱਪਰ ਗੱਲਬਾਤ ਕੀਤੀ ਗਈ ਹੈ, ਔਰ ਉਮੀਦ ਕਰਦੇ ਹਾਂ ਕਿ ਪ੍ਰਗਟ ਜੀ ਦੇ ਨਾਲ ਕੀਤੀ ਇਹ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।